ਸਤਿ ਸ਼੍ਰੀ ਅਕਾਲ ਜੀ, ਨਿਊ ਲਾਈਫ ਹਰਬਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵੰਤ ਸਿੰਘ। ਇੱਕ ਵਾਰ ਫੇਰ ਅਸੀਂ ਇੱਕ ਨਵੀਂ ਐਜੂਕੇਸ਼ਨਲ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਤੇ ਅਸੀਂ ਇਸ ਵੀਡੀਓ ਦੇ ਵਿੱਚ ਅੱਜ ਗੱਲ ਕਰਾਂਗੇ ਔਰਤਾਂ ਦੇ ਵਿੱਚ ਸਭ ਤੋਂ ਵੱਧ ਬਿਮਾਰੀਆਂ ਕਿਹੜੀਆਂ ਹੋ ਰਹੀਆਂ ਨੇ, ਕਿਹੜੇ-ਕਿਹੜੇ ਰੋਗ ਔਰਤਾਂ ਨੂੰ ਜ਼ਿਆਦਾ ਹੋ ਰਹੇ ਨੇ ਤੇ ਉਹਦੇ ਪਿੱਛੇ ਦੇ ਕੀ ਕਾਰਨ ਨੇ, ਇਹ ਰੋਗ ਕਦੋਂ ਤੋਂ ਵਧਣੇ, ਕਦੋਂ ਤੋਂ ਕਿਹੜੇ ਰੋਗ ਵਧਣੇ ਸ਼ੁਰੂ ਹੋਏ, ਉਸ ਤੋਂ ਪਹਿਲਾਂ ਕਿਹੜੇ ਰੋਗ ਹੋਇਆ ਕਰਦੇ ਸੀ, ਉਹਨਾਂ ਦੇ ਕੀ ਕਾਰਨ ਸੀ, ਇਹ ਰੋਗ ਹੁਣ ਕਦੋਂ ਤੋਂ ਵਧਣੇ ਸ਼ੁਰੂ ਹੋਏ ਨੇ, ਇਹਦੇ ਪਿੱਛੇ ਦੇ ਕੀ ਕਾਰਨ ਨੇ, ਇੰਡੀਆ ਦੇ ਵਿੱਚ ਜਿਹੜੀਆਂ ਸਾਡੀਆਂ ਭੈਣਾਂ, ਮਾਵਾਂ, ਬੱਚੀਆਂ ਰਹਿ ਰਹੀਆਂ ਨੇ ਉਹਨਾਂ ਨੂੰ ਕਿਹੜੇ ਰੋਗ ਹੋ ਰਹੇ ਨੇ ਤੇ ਉਹਨਾਂ ਦੇ ਪਿੱਛੇ ਦੇ ਕੀ ਕਾਰਨ ਨੇ, ਤੇ ਜਿਹੜੇ ਅਲੱਗ-ਅਲੱਗ ਹੋਰ ਕੰਟਰੀਆਂ ਦੇ ਵਿੱਚ ਰਹਿ ਰਹੇ ਨੇ ਉਹਨਾਂ ਦੇ ਪਿੱਛੇ ਉਹਨਾਂ ਦੇ ਕੀ ਕਾਰਨ ਨੇ। ਤੇ ਇਹਨਾਂ ਦੇ ਵਿੱਚੋਂ ਜ਼ਿਆਦਾਤਰ ਜਿਹੜੇ ਪ੍ਰੋਬਲਮ ਆ ਰਹੀ ਹੈ ਉਹ ਡਿਪਰੈਸ਼ਨ ਤੇ ਯੂਟਰਸ ਨਾਲ ਸੰਬੰਧਿਤ ਜਿਹੜੀਆਂ ਪ੍ਰੋਬਲਮਸ ਨੇ ਇਹ ਜ਼ਿਆਦਾ ਵੱਧ ਰਹੀਆਂ ਨੇ। ਇਹਨਾਂ ਦੇ ਪਿੱਛੇ ਕੀ ਕਾਰਨ ਨੇ? ਡਿਪਰੈਸ਼ਨ ਤੇ ਯੂਟਰਸ ਦੇ ਨਾਲ ਸੰਬੰਧਿਤ ਜਿਹੜੀਆਂ ਪ੍ਰੋਬਲਮਾਂ ਨੇ ਇਹ ਕਦੋਂ ਤੋਂ ਵਧਣੀਆਂ ਸ਼ੁਰੂ ਹੋਈਆਂ ਨੇ, ਉਹਦੇ ਪਿੱਛੇ ਦੇ ਕੀ ਕਾਰਨ ਨੇ, ਕੀ ਇਹਦੇ ਪਿੱਛੇ ਦੇ ਡਾਈਟ ਦਾ ਕੋਈ ਕਾਰਨ ਹੈ, ਵਾਤਾਵਰਨ ਦੇ ਵਿੱਚ ਬਦਲਾਅ ਆਇਆ ਉਹਦਾ ਕੋਈ ਕਾਰਨ ਹੈ, ਜਾਂ ਫਿਰ ਜਿਹੜਾ ਅਸੀਂ ਕੋਈ ਇਹੋ ਜਿਹੀਆਂ ਗਲਤੀਆਂ ਕਰ ਰਹੇ ਹਾਂ ਜਿਹਦੇ ਨਾਲ ਸਾਡੇ ਸਰੀਰ ਦੇ ਵਿੱਚ ਇਹ ਬਦਲਾਅ ਆਉਣੇ ਸ਼ੁਰੂ ਹੋ ਰਹੇ ਨੇ। ਕੀ ਭਾਰਤ ਤੇ ਭਾਰਤ ਤੋਂ ਬਾਹਰ ਜਿਹੜੀਆਂ ਔਰਤਾਂ ਰਹਿ ਰਹੀਆਂ ਨੇ ਇਹ ਦੋਨੋਂ ਸੇਮ ਗਲਤੀਆਂ ਕਰ ਰਹੀਆਂ ਨੇ ਜਿਨ੍ਹਾਂ ਨੂੰ ਸੇਮ ਬਿਮਾਰੀਆਂ ਹੋ ਰਹੀਆਂ ਨੇ, ਜਾਂ ਫਿਰ ਜਿਹੜੀਆਂ ਗਲਤੀਆਂ ਇੰਡੀਆ ਦੇ ਵਿੱਚ ਕੁਝ ਔਰਤਾਂ ਹੋਰ ਗਲਤੀਆਂ ਕਰ ਰਹੀਆਂ ਨੇ ਉਹਦੇ ਪਿੱਛੇ ਕੁਝ ਹੋਰ ਕਾਰਨ ਨੇ, ਬਾਹਰ ਦੇ ਕੁਝ ਹੋਰ ਕਾਰਨ ਨੇ, ਤੇ ਉਹਨਾਂ ਦੇ ਕਾਰਨ ਜਿਹੜੇ ਰਿਜ਼ਲਟ ਨੇ ਉਹ ਕਾਮਨ ਨਿਕਲ ਕੇ ਆ ਰਹੇ ਨੇ। ਇਹ ਤੇ ਕੁਝ ਹੋਰ ਚੀਜ਼ਾਂ, ਤੇ ਇਹਦੇ ਲੱਛਣ ਕੀ ਹੁੰਦੇ ਨੇ, ਬਿਮਾਰੀਆਂ ਕਿਹੜੀਆਂ-ਕਿਹੜੀਆਂ ਹੋ ਰਹੀਆਂ ਨੇ, ਉਹਦੇ ਲੱਛਣ ਕੀ ਨੇ ਤੇ ਉਹਨਾਂ ਨੂੰ ਕਿਵੇਂ ਅਸੀਂ ਘਰ ਬੈਠੇ ਹੀ ਆਪਣੇ ਆਪ ਠੀਕ ਕਰ ਸਕਦੇ ਹਾਂ, ਇਹ ਅੱਜ ਆਪਾਂ ਰਵਿੰਦਰ ਸਿੰਘ ਜੀ ਤੋਂ ਜਾਣਾਂਗੇ। ਰਵਿੰਦਰ ਸਿੰਘ ਜੀ ਹਮੇਸ਼ਾ ਦੀ ਤਰ੍ਹਾਂ ਮੇਰੇ ਨਾਲ ਨੇ ਤੇ ਅੱਜ ਆਪਾਂ ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਔਰਤਾਂ ਨੂੰ ਘਰ ਬੈਠੇ ਹੀ ਤੰਦਰੁਸਤ ਆਪਾਂ ਕਿਵੇਂ ਕਰ ਸਕਦੇ ਹਾਂ। ਰਵਿੰਦਰ ਜੀ, ਤੁਹਾਡਾ ਨਿਊ ਲਾਈਫ ਹਰਬਲ ਤੇ ਬਹੁਤ-ਬਹੁਤ ਸਵਾਗਤ ਹੈ।
Thank you ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਮੇਰੇ ਵੱਲੋਂ ਵੀ, ਮੇਰੇ ਦਰਸ਼ਕਾਂ ਵੱਲੋਂ ਵੀ।
ਜੀ।
ਰਵਿੰਦਰ ਜੀ, ਲੇਡੀਜ਼ ਨੂੰ ਜਿਹੜੇ ਆਪਾਂ ਦੇਖਦੇ ਹਾਂ, ਅਕਸਰ ਦੇਖਦੇ ਹਾਂ, ਬੰਦਾ ਬਾਹਰੋਂ ਆਉਂਦਾ ਜਾਂ ਘਰੋਂ ਨਿਕਲਣ ਲੱਗਾ, ਬੰਦਾ ਘਰੋਂ ਨਿਕਲਣ ਲੱਗਿਆ ਤਾਂ ਲੇਡੀਜ਼ ਕਹਿ ਰਹੀ ਹੁੰਦੀ ਹੈ ਮੇਰੇ ਆਹ ਦੁਖਦਾ, ਮੇਰੇ ਉਹ ਦੁਖਦਾ, ਮੇਰੀ ਉਹ ਦਵਾਈ ਲੈਂਦੇ ਆਉਣਾ, ਮੇਰਾ ਆਹ ਕਰਦੇ ਆਉਣਾ ਜਾਂ ਕੁਛ ਉਹ ਹੈਗਾ। ਜੇ ਬਾਹਰੋਂ ਆਉਂਦਾ ਬੰਦਾ ਤਾਂ ਵੀ ਘਰੇ ਆ ਕੇ ਕਿਸੇ ਨਾ ਕਿਸੇ ਘਰ ਦੇ ਵਿੱਚ ਲੇਡੀ ਨੂੰ ਕੋਈ ਪ੍ਰੋਬਲਮ ਜ਼ਰੂਰ ਜਿਹੜੀ ਆ ਉਹ ਦੇਖਣ ਨੂੰ ਮਿਲਦੀ ਹੈ ਤੇ ਇਹ ਪਿਛਲੇ ਕੁਛ ਸਮੇਂ ਤੋਂ ਜ਼ਿਆਦਾ ਹੋ ਰਿਹਾ।
ਜੀ।
ਕੀ ਤੁਸੀਂ ਮੇਰੇ ਨਾਲ ਇਸ ਗੱਲ ਦੇ ਉੱਤੇ ਸਹਿਮਤ ਹੋ ਕਿ ਇਹ ਪਹਿਲਾਂ ਤੋਂ ਹੀ ਜ਼ਿਆਦਾ ਚੱਲ ਰਿਹਾ ਹੈ?
ਜੀ ਨਹੀਂ ਜੀ, ਬਿਲਕੁਲ ਸਹੀ ਹੈ। ਪਿੱਛੇ ਰੀਸੈਂਟਲੀ ਇਹ ਗੱਲ 10,000 ਗੁਣਾ ਵੱਧ ਗਈ।
10,000 ਗੁਣਾ ਵੱਧ ਗਈ। ਹੁਣ ਪਹਿਲਾਂ ਆਈਏ ਵੀ ਔਰਤਾਂ ਨੂੰ ਕਿਹੜੇ-ਕਿਹੜੇ ਰੋਗ ਜਿਹੜੇ ਨੇ ਉਹ ਜ਼ਿਆਦਾ ਹੋ ਰਹੇ ਨੇ।
ਠੀਕ ਹੈ ਕੁਲਵੰਤ ਜੀ, ਜਿਵੇਂ ਆਪਾਂ ਜਾਣਦੇ ਮਰਦ ਦੀ ਬਾਡੀ, ਮਰਦਾਨਾ ਬਾਡੀ ਟੈਸਟੋਸਟੇਰੋਨ ਤੱਕੜ, ਫੀਮੇਲ ਬਾਡੀ ਸੈਂਸਿਟਿਵ। ਜਿਹੜੀ ਸੈਂਸਿਟਿਵਨੈਸ ਹੈ ਨਾ, ਉਹ ਉਹਨਾਂ ਦੀ ਕਲਾ, ਉਹਨਾਂ ਦੀ ਮਮਤਾ, ਉਹਨਾਂ ਦੀ ਆਰਟ ਦੀ ਵੀ ਦੇਣੀ ਹੈ। ਮਗਰ ਉਹੀ ਚੀਜ਼ ਜਿਵੇਂ ਕਹਿੰਦੇ ਕੋਈ ਵਰਦਾਨ ਵੀ ਉਹੀ ਸੀ, ਉਸ 'ਚ ਇੱਕ ਨੁਕਸਾਨ ਵੀ ਹੈ। ਉਹ ਸੈਂਸਿਟਿਵਿਟੀ ਉਹਨਾਂ ਦੀ, ਉਹਨਾਂ ਨੂੰ ਜਲਦੀ ਆਪਾਂ ਕਹਿੰਦੇ ਫਾਲ ਪ੍ਰੇ ਕਰ ਦਿੰਦੇ, ਉਹ ਜਲਦੀ ਸ਼ਿਕਾਰ ਹੁੰਦੇ ਆ ਕਿਸ ਚੀਜ਼ ਦੇ? ਬਿਮਾਰੀਆਂ ਦੇ। ਤੇ ਰਹਿੰਦੀ ਖੁੰਦੀ ਕਸਰ ਮੇਲ ਬਾਡੀ 'ਚ ਨਾ ਬਹੁਤ ਸਿੰਪਲ ਜਿਹੇ ਇੱਕੋ ਤਰੀਕੇ ਦੇ ਹਾਰਮੋਨ ਹੈ, ਫੀਮੇਲ ਬਾਡੀ 'ਚ ਤਿੰਨ ਤਰੀਕੇ ਦੇ ਹਾਰਮੋਨ ਹਰ ਮਹੀਨੇ ਘੁੰਮਦੇ ਆ, ਹਰ ਮਹੀਨੇ। ਤਾਂ ਇਹ ਕੰਪਲੈਕਸ ਹੋਣ ਕਰਕੇ ਫੀਮੇਲ ਬਾਡੀ ਨੂੰ ਜਲਦੀ ਪ੍ਰੋਬਲਮਸ ਆਉਂਦੀ ਹੈ। ਤਾਂ ਮੈਂ ਛੋਟੀ ਏਜ ਗਰੁੱਪ ਤੋਂ ਸ਼ੁਰੂ ਕਰਾਂਗਾ ਕੁਲਵੰਤ ਜੀ। ਅੱਜ ਕੱਲ 16-16 ਸਾਲ ਦੀ ਬੱਚਿਆਂ ਨੂੰ ਹਾਰਮੋਨਸ ਇੰਬੈਲੈਂਸ ਦੀ ਪ੍ਰੋਬਲਮ ਹੈ, PCOD, PCOS। ਉਹਨਾਂ ਦੇ ਬਾਡੀ ਤੇ ਵਾਲ ਜ਼ਿਆਦਾ ਆਉਣ ਲੱਗ ਜਾਂਦੇ, ਮੂੰਹ ਤੇ ਵਾਲ ਆਉਣ ਲੱਗ ਜਾਂਦੇ, ਸਿਰ ਦੇ ਵਾਲ ਪਤਲੇ ਹੋ ਜਾਂਦੇ, ਆਵਾਜ਼ ਭਾਰੀ ਜਾਂ ਖੁਰਦਰੀ ਹੋ ਜਾਂਦੀ ਹੈ ਤੇ ਮੋਢੇ ਐ ਹੋ ਜਾਂਦੇ ਬਰੋਡ ਮਰਦਾਂ ਵਾਂਗੂ। ਇਹ ਐਂਡਰੋਜਨਸ ਦੀ ਪ੍ਰੋਬਲਮ ਕਹਿੰਦੇ ਜੀ। ਇਹਦੇ ਵਿੱਚ ਉਹਨਾਂ ਦੀ ਬਾਡੀ 'ਚ ਹਾਰਮੋਨ ਐਂਡਰੋਜਨ ਕਨਵਰਟ ਹੋਣ ਲੱਗ ਗਿਆ, ਜਿਹੜਾ ਕਿ ਮੇਲ ਹਾਰਮੋਨ ਹੈ। ਉਹਨਾਂ ਦਾ ਐਸਟ੍ਰੋਜਨ ਹੋਰੇ ਪਾਸੇ ਤੁਰ ਪਿਆ ਤੇ ਉਹਨਾਂ ਦੀ PCOD, PCOS, ਜਿਹਨੂੰ ਆਪਾਂ ਕਹਿੰਦੇ ਰਸੌਲੀਆਂ ਬਣਨ ਲੱਗਦੀਆਂ ਛੋਟੀਆਂ ਛੋਟੀਆਂ, ਇਹ ਦਿੱਕਤ ਆਉਂਦੀ ਹੈ। ਥੋੜੀ ਬੜੀ ਉਮਰ ਦੀ ਲੇਡੀ ਨੂੰ ਪੀਰੀਅਡਸ ਦਿੱਕਤ ਆਉਂਦੀ ਹੈ, ਇਹ ਛੋਟੀ ਨੂੰ ਵੀ ਆਉਂਦੀ, ਬੜੀ ਨੂੰ ਵੀ। ਉਹਨਾਂ ਨੂੰ ਕੀ ਹੁੰਦਾ, ਉਹਨਾਂ ਦਾ ਪੀਰੀਅਡਸ ਆਫ ਹੋ ਜਾਂਦੇ ਆ। ਜਿਵੇਂ ਕਹਿੰਦਾ ਯੰਗ ਕੁੜੀਆਂ ਦੀ ਤੋਂ ਉੱਪਰ ਹੈ ਨਾ, ਜਿਵੇਂ ਕਹਾਂਗੇ ਆਪਾਂ ਲੇਡੀਜ਼ ਨੂੰ ਨਹੀਂ ਕਹਾਂਗੇ, ਵੂਮਨ ਕਹਾਂਗੇ, 18, 19, 20, 23 ਸਾਲ ਦੀ ਕੁੜੀਆਂ ਨੂੰ, ਉਹਨਾਂ ਨੂੰ ਪੀਰੀਅਡਸ ਜਾਂ ਤਾਂ ਬਹੁਤ ਜ਼ਿਆਦਾ ਆਉਂਦੇ ਆ ਜਾਂ ਆਉਂਦੇ ਨਹੀਂ, ਟਾਈਮ ਜਮੀ ਹਿੱਲ ਜਾਂਦਾ ਤੇ ਨਾਲ ਆਉਂਦਾ ਮੂਡ ਸਵਿੰਗ ਤੇ ਗੰਦੀਆਂ ਕ੍ਰੇਵਿੰਗਸ, ਮਿੱਠੇ ਦੀ, ਕਾਫੀ ਦੀ, ਚਾਕਲੇਟ ਦੀ, ਸਪੈਸ਼ਲੀ ਡਾਰਕ ਚਾਕਲੇਟ ਦੀ ਕ੍ਰੇਵਿੰਗ ਜਾਂ ਕਾਫੀ ਦੀ ਕ੍ਰੇਵਿੰਗ। ਇਸ ਤੋਂ ਉੱਪਰ ਜਾਂਦੇ ਆ, ਫਿਰ ਇੱਕ ਪ੍ਰੋਬਲਮ ਆਉਂਦੀ ਹੈ ਨਵੀਂ ਵੂਮਨ ਚ, ਵਿਆਹ ਹੋਇਆ, ਡਿਲੀਵਰੀ ਹੋਈ, ਥਾਇਰਾਇਡ ਹੋ ਗਿਆ ਨਾਲ ਦੀ ਨਾਲ, ਜਾਂ ਡਿਲੀਵਰੀ ਹੋਈ, ਥਾਇਰਾਇਡ ਤੋਂ ਹੋਇਆ, ਸ਼ੂਗਰ ਹੋ ਗਈ ਨਾਲ ਦੀ ਨਾਲ। ਇਹ ਵੀ ਆਪਣੇ ਆਪ ਚ ਇੱਕ ਵੱਡੀ ਪ੍ਰੋਬਲਮ ਹੈ। ਇਸ ਤੋਂ ਬਾਅਦ ਇੱਕ ਪ੍ਰੋਬਲਮ ਆਉਂਦੀ ਹੈ ਜਿਹੜੀ ਇਹਦੇ ਨਾਲ ਹੀ ਚੱਲਦੀ ਹੈ, ਕਨਸੀਵ ਹੀ ਨਹੀਂ ਹੋ ਰਿਹਾ। ਵਿਆਹ ਹੋ ਗਿਆ, ਦੋਨੋਂ ਮੀਆਂ ਬੀਵੀ ਵਿਚਾਰੇ ਗੇੜੇ ਤੇ ਗੇੜਾ, ਗੇੜੇ ਤੇ ਗੇੜਾ, ਹੁਣ ਚੰਡੀਗੜ੍ਹ ਜਾ ਰਹੇ ਹਾਂ ਜੀ, ਹੁਣ ਅਸੀਂ ਦਿੱਲੀ ਜਾ ਰਹੇ ਹਾਂ ਜੀ, ਸਾਰੀਆਂ ਐਡੀ ਐਡੀਆਂ ਮੋਟੀਆਂ ਫਾਈਲਾਂ ਲੈ ਕੇ ਡਾਕਟਰ ਕੋਲ ਜਾ ਰਹੇ ਹਾਂ। ਇਹ ਸਭ ਤੋਂ ਬੜਾ ਧੰਦਾ ਅੱਜ ਦੇ ਟਾਈਮ 'ਚ ਹੈ ਨਾ, IVF ਜਿਹਨੂੰ ਕਹਿੰਦੇ ਤੁਸੀਂ ਕਿ ਟੈਸਟ ਟਿਊਬ ਰਾਹੀਂ ਜਾਂ ਕੋਈ ਤਰੀਕੇ ਨਾਲ ਬੱਚਾ, ਕਿਉਂ ਪ੍ਰੋਬਲਮ ਕਿਤੇ ਹੋਰ ਹੈ। ਇਹ ਤੋਂ ਉੱਪਰ ਪ੍ਰੋਬਲਮ ਆਉਂਦੀ ਥੋੜੀ ਵੱਡੀ ਉਮਰ ਦੀ ਲੇਡੀਜ਼ ਨੂੰ, ਯੂਟਰਸ ਭਾਰੀ ਹੋ ਗਈ, ਉਹਨਾਂ ਦੇ ਭਾਰ ਪੈਣ ਲੱਗ ਗਿਆ, ਉਹਨਾਂ ਦੀ ਯੂਟਰਸ ਦੀ ਲਾਈਨਿੰਗ ਥਿਕ ਹੋ ਗਈ, ਐਂਡੋਮੈਟ੍ਰੀਓਸਿਸ ਦੇ ਨਾਮ ਤੇ ਇੱਕ ਅਜੀਬ ਜਿਹੀ ਬਿਮਾਰੀ ਹੈ। ਫਿਰ ਉਹ ਡਾਕਟਰ ਕਹਿੰਦਾ ਯੂਟਰਸ ਕਢਾ ਦਿਓ। ਉਹਦਾ ਸੋਲੂਸ਼ਨ ਬਹੁਤ ਸਿੰਪਲ ਹੈ, ਮਗਰ ਪ੍ਰੋਬਲਮ ਕਿੱਥੇ ਜਾ ਕੇ ਦੱਸ ਰਿਹਾ ਮੈਂ। ਜਾਂ ਇੱਕ ਵਿਆਹ ਹੋਣ ਤੋਂ ਬਾਅਦ ਇੱਕ ਨਵੀਂ ਪ੍ਰੋਬਲਮ ਆਉਂਦੀ ਹੈ ਕੁੜੀਆਂ ਨੂੰ, ਕਾਫੀ ਦੇਰ ਤੱਕ ਆਉਂਦੀ ਰਹਿੰਦੀ ਲੇਡੀਜ਼ ਨੂੰ, UTI, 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 white discharge, UTI, white discharge, UTI, ਤੰਗ ਹੋ ਜਾਂਦੀਆਂ ਵਿਚਾਰੀਆਂ। ਫਿਰ ਉਹ ਐਂਡ ਚ ਡਾਕਟਰ ਕਹਿੰਦੇ ਕਢਾ ਦਿਓ ਜੀ ਸਿਸਟਮ ਇਹ। ਤਾਂ ਕੁਲਵੰਤ ਜੀ, ਛੋਟੀ ਉਮਰ ਤੋਂ ਲੈ ਕੇ ਬਹੁਤ ਦੇਰ ਤੱਕ, ਜਦੋਂ ਆ ਗਈ 48 ਸਾਲ ਦੀ ਉਮਰ, ਫਿਰ ਹੌਟ ਫਲੈਸ਼ਸ, ਤਰੇਲੀਆਂ ਰਾਤ ਨੂੰ, ਜਿਹਨੂੰ ਕਹਿੰਦੇ ਆ ਪ੍ਰੀ ਮੈਨੋਪੌਜ਼ਲ ਸਿੰਪਟਮ, ਤੇ ਇਹ ਜਾਣੀ ਸ਼ੁਰੂ।
ਫਿਰ ਉਸ ਤੋਂ ਬਾਅਦ ਮੈਨੋਪੌਜ਼ ਹੋ ਗਏ, ਉਸ ਚ weight gain, skin ਬੁਰਾ ਹਾਲ, ਆਵਾਜ਼ ਭਾਰੀ ਤੇ ਸਪੈਸ਼ਲੀ ਸਟ੍ਰੈਸ ਲੈਵਲ ਪੀਕ ਤੇ ਚਲਾ ਜਾਂਦਾ ਹੈ। ਤਾਂ ਇੱਕ ਵੂਮਨ ਦਾ ਸਾਈਕਲ ਹੈ ਜੀ, ਕਿਉਂਕਿ ਮੈਂ ਹਰ ਉਮਰ ਦੀ ਫੀਮੇਲ ਦੇ ਨਾਲ ਡੀਲ ਕਰਦਾ। ਸਾਡੇ ਕੋਲ 16 ਸਾਲ ਦਾ, 12 ਸਾਲ ਦੀ ਵੀ ਕਲਾਇੰਟ ਹੈ, ਸਾਡੇ ਕੋਲ 60 ਸਾਲ ਦੀ ਵੀ ਕਲਾਇੰਟ ਹੈ, 70 ਸਾਲ ਦੀ ਵੀ ਕਲਾਇੰਟ ਹੈ। ਤਾਂ ਸਾਨੂੰ ਇੱਕ ਵੈਰਾਈਟੀ ਆਫ ਉਹ ਦੇਖਣ ਨੂੰ ਮਿਲਦੇ ਆ, ਮਗਰ ਸਰਕਲ ਸੇਮ ਹੀ ਹੈ। ਕਈਆਂ ਨੂੰ ਸਰਕਲ ਤੇਜ਼ ਹੋ ਜਾਂਦਾ, ਕਈਆਂ ਨੂੰ ਨਹੀਂ। ਮਗਰ ਇਹੋ ਜਿਹੇ ਵੀ ਕਲਾਇੰਟ ਹੈ, ਸਿਰਫ weight ਵਧਿਆ ਸੀ, ਪੀਰੀਅਡ ਪੱਖੋਂ ਕੋਈ ਵੀ ਟੈਨਸ਼ਨ ਨਹੀਂ। ਤਾਂ ਅਸੀਂ ਸਿੱਖਿਆ, ਸਾਡਾ ਐਕਸਪੀਰੀਅੰਸ ਹੈ ਇਹ, ਜਿਹਨੂੰ ਕਹਿੰਦੇ ਆਪਾਂ ਹੈ ਨਾ, ਆਪ ਦੇਖਿਆ ਹੋਇਆ ਕਿ ਕੀ ਗਲਤੀਆਂ ਨੇ, ਕੀ ਹੋਇਆ, ਇਹ ਪ੍ਰੋਬਲਮ ਕਿੱਥੋਂ ਆਈ। ਛੋਟੇ ਬੱਚੇ ਅੱਜ ਕੱਲ੍ਹ ਜੀ, ਮਾਪੇ ਅੱਜ ਕੱਲ੍ਹ ਕੀ ਕਰਦੇ ਆ, ਕੁਕਿੰਗ ਦਾ ਰਿਹਾ ਨੇ ਟਾਈਮ, ਤਾਂ ਬੱਚੇ ਨੂੰ ਨਾ noodle, chips, cold drink, packed food diet ਤੇ ਪਾ ਦਿੱਤਾ ਜਾਂਦਾ। ਪੈਕਡ ਫੂਡ ਹੁੰਦਾ ਜਿਹੜਾ ਲਿਫਾਫਿਆਂ ਦੇ ਵਿੱਚੋਂ ਚੀਜ਼ਾਂ ਖਾਣੀਆਂ ਅਲਾਉਡ ਹੈ। ਜਿਹੜੀ ਤੁਸੀਂ ਲੇਡੀ ਅੱਜ ਦੇ ਟਾਈਮ 'ਚ ਬੱਚੇ ਨੂੰ ਖਵਾ ਰਹੀ ਹੈ, ਉਹ ਆਪ ਯਾਦ ਰੱਖੇ, ਉਹਨੇ ਆਪ ਨੇ ਹਫਤੇ 'ਚ ਇੱਕ ਵਾਰੀ ਜਾਂ ਮਹੀਨੇ 'ਚ ਇੱਕ ਵਾਰੀ ਕਦੇ ਉਹਨਾਂ ਨੂੰ ਗਿਫਟ ਮਿਲਦਾ ਹੁੰਦਾ ਸੀ ਕੋਈ ਚੀਜ਼ ਲਿਫਾਫੇ 'ਚੋਂ ਖਾਣ ਵਾਲੀ। ਕੁਲਵੰਤ ਜੀ, ਪੈਕਡ ਫੂਡ 'ਚ ਨਾ ਪਹਿਲੀ ਚੀਜ਼ ਆਉਂਦੀ ਪ੍ਰੀਜ਼ਰਵੇਟਿਵ। ਪ੍ਰੀਜ਼ਰਵੇਟਿਵ ਉਹਨਾਂ ਨੂੰ ਕਨਸਟੀਪੇਟ ਕਰਦਾ, ਕਨਸਟੀਪੇਸ਼ਨ ਲਿਵਰ ਖਰਾਬ ਕਰਦੀ ਹੈ, ਲਿਵਰ ਓਵਰੀਜ਼ ਨੂੰ ਖਰਾਬ ਕਰਦਾ ਹੈ। ਥੋੜਾ ਤੇਜ਼ ਬੋਲੂੰਗਾ ਕਿਉਂਕਿ ਲੰਬਾ ਸਬਜੈਕਟ ਹੋ ਜਾਣਾ ਵਰਨਾ। ਦੂਜੀ ਚੀਜ਼ ਆਉਂਦਾ ਪੈਕਡ ਫੂਡ 'ਚ ਅਜੀਨੋਮੋਟੋ, ਜਿਹੜਾ ਕਿ ਤੁਹਾਡੀ ਬਲੱਡ ਸ਼ੂਗਰ ਨੂੰ 3 ਗੁਣਾ ਵਧਾ ਦਿੰਦਾ ਹੈ। ਵਧੀ ਹੋਈ ਬਲੱਡ ਸ਼ੂਗਰ ਨਾਲ ਕੀ ਬਣਦੀ ਹੈ ਬੋਡੀ 'ਚ ਕੁਲਵੰਤ ਜੀ? ਇਨਸੂਲਿਨ। ਇਨਸੂਲਿਨ ਤੋਂ ਬਚਦੀ ਹੈ ਓਵਰੀ। ਓਵਰੀਜ਼ ਨੂੰ ਇਨਸੂਲਿਨ ਪਸੰਦ ਨਹੀਂ ਹੈ ਜ਼ਿਆਦਾ। ਜ਼ਿਆਦਾ ਇਨਸੂਲਿਨ ਬਣੀ, ਓਵਰੀਜ਼ ਨੇ ਆਪਣੇ ਆਲੇ ਦੁਆਲੇ ਇੱਕ ਝਿੱਲੀ ਬਣਾ ਲਈ ਇਨਸੂਲਿਨ ਰੈਜ਼ਿਸਟੈਂਸ ਦੀ। ਹੁਣ ਉਹਨੇ ਕੀ ਕਰਨਾ ਹੈ? ਕਿਉਂਕਿ ਝਿੱਲੀ ਬਣ ਗਈ ਤਾਂ ਹਾਰਮੋਨਸ ਕਨੈਕਟ ਹੋਣੇ ਬੰਦ ਹੋ ਗਏ, ਤਾਂ PCOD, PCOS। ਜੇ ਤੁਸੀਂ ਇਸ ਸਾਰੀ ਚੀਜ਼ ਨੂੰ ਬੋਇਲ ਡਾਊਨ ਸਭ ਨੂੰ ਕਹੋ ਕਿ ਸਭ ਨੂੰ ਇਕੱਠਾ ਕਰਕੇ ਰਵਿੰਦਰ ਸਾਰਾਂਸ਼ ਦੇ ਦੇ। ਪਹਿਲੀ ਚੀਜ਼ ਚੀਨੀ ਵਾਲਾ ਖਾਣਾ ਜਾਂ ਫਿਰ ਪ੍ਰੀਜ਼ਰਵਡ ਖਾਣਾ, ਅਜੀਨੋਮੋਟੋ ਵਾਲਾ ਖਾਣਾ ਤੁਹਾਡੀ ਬਲੱਡ ਸ਼ੂਗਰ ਵਧਾਉਂਦਾ ਹੈ। ਬਲੱਡ ਸ਼ੂਗਰ ਨੂੰ ਘਟਾਉਣ ਲਈ ਇਨਸੂਲਿਨ ਬਣਦੀ ਹੈ। ਇਨਸੂਲਿਨ ਤੋਂ ਬਚਦੀਆਂ ਓਵਰੀਜ਼, ਉਹ ਕਹਿੰਦੇ ਇੰਨੀ ਇਨਸੂਲਿਨ ਤਾਂ ਮਰ ਜਾਣਗੀਆਂ, ਉਹ ਆਪਣੇ ਆਲੇ ਦੁਆਲੇ ਇੱਕ ਝਿੱਲੀ ਬਣਾਉਣੀ ਹੈ ਇਨਸੂਲਿਨ ਰੈਜ਼ਿਸਟੈਂਸ ਦੀ। ਉਹ ਝਿੱਲੀ ਜਿਹੜਾ ਕਨੈਕਸ਼ਨ ਵਾਲਾ ਹਾਰਮੋਨਸ ਨੂੰ ਟੱਚ ਨਹੀਂ ਹੋਣ ਦਿੰਦਾ, ਇਹ ਜ਼ਿਆਦਾ ਐਸਟ੍ਰੋਜਨ ਵਧਾ ਦਿੰਦੀ ਹੈ। ਇੱਕ ਵਰਡ ਉਰੇ ਸਮਝਾਉਂਗਾ, ਐਸਟ੍ਰੋਜਨ ਇਹ ਫੀਮੇਲ ਹਾਰਮੋਨ ਜਿਹੜਾ ਮੇਲ ਬਾਡੀ 'ਚ ਬਹੁਤ ਥੋੜਾ ਜਿਹਾ ਹੁੰਦਾ ਹੈ। ਕੁਲਵੰਤ ਜੀ, ਹੁਣ ਐਸਟ੍ਰੋਜਨ ਦਾ ਸਾਰਾ ਰੌਲਾ ਹੈ। ਦੂਜਾ ਰੌਲਾ ਜੀ, ਜਿਹੜਾ ਅੱਜ ਕੱਲ ਜਿੰਨਾ ਪੈਸਟੀਸਾਈਡ ਪੈਂਦਾ, ਜਿੰਨਾ ਗਰੋਥ ਹਾਰਮੋਨ ਪਸ਼ੂਆਂ ਨੂੰ ਪੈਂਦਾ, ਜਿੰਨਾ ਗਰੋਥ ਹਾਰਮੋਨ ਸਬਜ਼ੀਆਂ 'ਚ ਟੀਕਾ ਲੱਗਦਾ ਤੇ ਜਿੰਨਾ ਗਰੋਥ ਹਾਰਮੋਨ ਜਾਂ ਆਕਸੀਟੋਸਿਨ ਮੱਝਾਂ ਜਾਂ ਗਾਵਾਂ ਨੂੰ ਲੱਗਦਾ, ਇਹ ਸਾਰਾ ਆਪਣੀ ਬਾਡੀ 'ਚ ਬਿਲਕੁਲ ਐਸਟ੍ਰੋਜਨ ਵਾਂਗੂ ਕੰਮ ਕਰਦਾ ਹੈ। ਇਹਦਾ ਫਾਰਮੂਲਾ ਐਸਟ੍ਰੋਜਨ ਵਰਗਾ ਹੈ। ਤਾਂ ਤੁਹਾਡੀ ਬਾਡੀ 'ਚ ਐਸਟ੍ਰੋਜਨ ਨਹੀਂ ਸੀ, ਮਗਰ ਜਿਹੜਾ ਖਾਣਾ ਖਾਇਆ ਜਾਂ ਜਿਹੜਾ ਦੁੱਧ ਪੀਤਾ ਉਸ 'ਚ ਐਸਟ੍ਰੋਜਨ ਸੀ ਜਾਂ ਆਕਸੀਟੋਸਿਨ ਸੀ। ਹੁਣ ਉਹ ਕੁੜੀ ਦੀ ਬਾਡੀ 'ਚ ਜਾਊਗਾ, ਉਹਦੀ ਬਾਡੀ ਨੂੰ ਲੱਗੂਗਾ ਐਸਟ੍ਰੋਜਨ ਵੱਧ ਗਿਆ।
ਜਿੱਥੇ ਐਸਟ੍ਰੋਜਨ ਵੱਧ ਗਿਆ, ਲਿਵਰ ਉੱਥੇ ਪ੍ਰੋਬਲਮ ਚ ਆ ਗਿਆ। ਜਿੱਥੇ ਲਿਵਰ ਪ੍ਰੋਬਲਮ ਚ ਆ ਗਿਆ, ਓਵਰੀਜ਼ ਪ੍ਰੋਬਲਮ ਚ ਆ ਗਈਆਂ। ਘੁੰਮ ਕੇ ਮਾਰਿਆ, ਫਿਰ PCOD, PCOS, lining thick, period ਦਾ ਬੁਰਾ ਹਾਲ, ਉਹ ਗਿਰ ਗਿਆ, ਕੀ ਕਹਿੰਦੇ ਆ, ਹੋਮੋਗਲੋਬਿਨ ਗਿਰ ਗਿਆ, ਟੈਨਸ਼ਨ। ਜਿਹੜਾ ਦੁੱਧ ਵਾਲਾ ਕੁਲਵੰਤ ਜੀ ਆਕਸੀਟੋਸਿਨ ਹੈ ਨਾ, ਉਹ ਤਾਂ ਨਿਰਾ ਜ਼ਹਿਰ ਹੈ ਜੀ। ਅੱਜ ਦੇ ਟਾਈਮ 'ਚ ਸਾਰੇ ਵਧੀਆ ਨਿਊਟ੍ਰੀਸ਼ਨਿਸਟ, health ਕੋਚਿਸ, ਹੁਣ ਤੱਕ ਕੁਝ ਡਾਕਟਰਸ ਨੂੰ ਵੀ ਗੱਲ ਸਮਝ ਆ ਗਈ ਹੈ, ਉਹ ਦੁੱਧ ਮਨਾ ਕਰਨ ਲੱਗ ਗਏ। ਉਹਦੇ ਪਿੱਛੇ ਕਾਰਨ ਸਮਝੋ। ਮੱਝ ਨਾ ਜਦੋਂ ਸੂੰਦੀ ਹੈ, ਜਦੋਂ ਬਛੜਾ ਦਿੰਦੀ ਹੈ, ਉਹ 3 ਕੁ ਮਹੀਨੇ ਦੁੱਧ ਦਿੰਦੀ ਹੈ, ਉਹ ਤੋਂ ਬਾਅਦ ਉਹ ਦੁੱਧ ਨਹੀਂ ਦਿੰਦੀ। ਕਿਸਾਨ ਕਹਿੰਦਾ, ਯਾਰ ਮੈਂ ਇਹਨੂੰ ਖਵਾਵਾਂ ਪੂਰਾ ਸਾਲ, ਦੁੱਧ ਮਿਲੇਗਾ 3 ਮਹੀਨੇ। ਉਹਨੂੰ ਇੱਕ ਬੰਦੇ ਨੇ, ਕਿਸੇ ਨੇ ਦੱਸਤਾ, ਚਾਹੇ ਵੈਟ ਲਾ ਲਓ ਜਾਂ ਜਿਹੜਾ ਮਰਜ਼ੀ, ਕਹਿੰਦੇ ਆ ਟੀਕਾ ਲਾ ਦਿਆ ਕਰ, ਦੁੱਧ ਉਤਰਿਆ ਕਰੇਗਾ, ਹਰ ਉਹ ਦੁੱਧ ਚੋਲਿਆ ਕਰੀ। ਇਹ ਨਹੀਂ ਦੱਸਿਆ ਤਾਂ ਨੁਕਸਾਨ ਕੀ ਹੈ। ਉਹ ਵਿਚਾਰਾ ਟੀਕਾ ਲਾ ਕੇ ਆਕਸੀਟੋਸਿਨ ਦਾ ਆਪ ਵੀ ਦੁੱਧ ਪੀਂਦਾ, ਆਪਣੇ ਬੱਚਿਆਂ ਨੂੰ ਵੀ ਪਿਲਾਉਂਦਾ ਤੇ ਤੁਹਾਨੂੰ ਭੇਜ ਦਿੰਦਾ। ਇਹਦਾ ਬਹੁਤ ਬੜਾ ਨੁਕਸਾਨ ਹੈ। ਦੂਜੀ ਚੀਜ਼, ਜਿਹੜਾ ਚਾਰਾ ਕੁਲਵੰਤ ਜੀ, ਉਹਨੂੰ ਨਾ ਨਾਈਟ੍ਰੋਜਨ ਨਾਲ, ਜਿਹਨੂੰ ਕਹਿੰਦੇ ਯੂਰੀਆ, ਡਾਇਆਮੋਨੀਆ, DAP ਜਾਂ ਉਹਦੇ ਉੱਪਰ ਸਪਰੇਅ ਹੁੰਦੇ ਨੇ, ਉਹ ਸਾਰਾ ਕੰਸੈਂਟਰੇਟਿਡ ਮੱਝ ਜਾਂ ਗਾਂ ਖਾ ਲੈਂਦੀ ਹੈ। ਤੀਜੀ ਚੀਜ਼, ਜਿਹੜੀ ਗਾਂ, ਜਿਹਨੂੰ ਤੁਸੀਂ ਆਪਾਂ ਗਾਂ ਕਹਿ ਨਹੀਂ ਸਕਦੇ, HF ਜਿਹਨੂੰ ਕਹਿੰਦੇ ਜਰਸੀ, ਉਹ ਗਾਂ ਨਹੀਂ ਹੈ ਐਕਚੁਅਲ ਚ, ਉਹ ਜੈਨੇਟਿਕਲੀ ਮੋਡੀਫਾਈਡ ਹੈ। ਉਹਦਾ ਦੁੱਧ ਵੈਸੇ ਹੀ ਜਿਹਨੂੰ ਕਹਿੰਦੇ B1 B2 category ਜਾਂਦਾ, ਜਿਹੜਾ ਕੈਂਸਰਸ ਹੈ। ਹੁਣ ਕੀ ਹੁੰਦਾ ਜੀ ਜਦੋਂ ਐਸਟ੍ਰੋਜਨ ਵੱਧ ਜਾਂਦਾ? ਕੁਲਵੰਤ ਜੀ ਸੁਣੋ, ਐਸਟ੍ਰੋਜਨ ਇੱਕ ਸਪਰਮ ਨੂੰ ਫਰਟੀਲਾਈਜ਼ ਕਰਕੇ ਐਗ ਨੂੰ ਐਡਾ ਬੜਾ ਬਣਾ ਦਿੰਦਾ ਹੈ ਬੱਚਾ। ਉਹੀ ਐਸਟ੍ਰੋਜਨ ਛੋਟੀ ਜਿਹੀ ਰਸੌਲੀ ਜਾਂ ਫਾਈਬਰੋਇਡ ਨੂੰ ਜਾਂ ਟੱਚ ਹੁੰਦਾ, ਉਹ ਉਹਨੂੰ ਵੀ ਬੜਾ ਬਣਾ ਦਿੰਦਾ। ਸਾਡੀ ਅੱਜ ਕੱਲ੍ਹ ਗਿਲਟੀਆਂ ਆਉਣ ਲੱਗੀਆਂ ਬ੍ਰੈਸਟ 'ਚ, ਹੈ ਨਾ, ਲਿੰਫ ਨੋਡ ਕਢਾਓ ਜੀ, ਬਾਇਓਪਸੀ ਕਰਾਓ, ਇੰਨੀਆਂ ਇੰਨੀਆਂ ਛੋਟੀ ਛੋਟੀ ਝਿੱਲੀਆਂ ਬਣੀਆਂ ਹੋਈਆਂ ਜੀ ਓਵਰੀ ਤੇ, ਜਾਂ ਬੱਚੇਦਾਨੀ 'ਚ ਫਾਈਬਰੋਇਡ ਆ ਗਿਆ ਜਾਂ ਓਵਰੀਜ਼ ਦੇ ਵਿੱਚ ਕੁਛ ਆ ਗਿਆ। ਇਹ ਸਾਰੀ ਦਿੱਕਤ ਐਕਸੈਸਿਵ ਹਾਰਮੋਨਸ ਦੀ ਹੈ। ਤੇ ਦੇਖੋ, ਫਿਰ ਕਹੋਗੇ ਮੈਨੂੰ ਹੱਸ ਕੇ, ਰਵਿੰਦਰ ਹਰ ਵਾਰੀ ਉੱਥੇ ਪਹੁੰਚ ਜਾਂਦਾ। ਜੇ ਲਿਵਰ ਠੀਕ ਹੋਏ ਨਾ, ਸਾਰਾ ਐਸਟ੍ਰੋਜਨ ਕੱਢ ਦਿੰਦਾ। ਤੁਹਾਨੂੰ ਪਤਾ ਮੇਲ ਬਾਡੀ 'ਚ ਐਸਟ੍ਰੋਜਨ ਕਿੱਥੋਂ ਨਿਕਲਦਾ? ਸਾਡੀ ਬਾਡੀ 'ਚ ਤਾਂ ਆਉਂਦਾ, ਆਪਣੀ ਬਾਡੀ 'ਚ ਕਿਵੇਂ ਆਉਂਦਾ ਕੁਲਵੰਤ ਜੀ? ਜਿਹੜੇ ਜਿਹੜੇ ਪੋਲਿਊਸ਼ਨ ਕਰਕੇ ਜਾਂ ਜਿਹੜੇ ਦੁੱਧ ਕਰਕੇ ਜਾਂ ਜਿਹੜੇ ਸਪਰੇ ਹੁੰਦੇ ਆ। ਮਗਰ ਮੇਲ ਬਾਡੀ 'ਚ ਅਗਰ ਲਿਵਰ ਵਧੀਆ, ਉਹਨੇ ਸਾਰਾ ਐਸਟ੍ਰੋਜਨ ਕੱਢ ਦੇਣਾ। ਫੀਮੇਲ ਬਾਡੀ 'ਚ ਇਹੀ ਹੈ, ਐਕਸੈਸਿਵ ਐਸਟ੍ਰੋਜਨ ਨੂੰ ਬੈਲੈਂਸ ਰੱਖਣਾ। ਦੇਖੋ, ਇੱਕ ਅੰਗਰੇਜ਼ੀ ਦੀ ਕਹਾਵਤ ਹੈ, "Excess of anything is bad." ਤੁਸੀਂ ਕਹੋ ਵਧੀਆ ਹਾਰਮੋਨ ਹੈ ਡੋਪਾਮਾਈਨ, ਮਗਰ ਅਗਰ ਮੱਲੋ ਮੱਲੀ ਐਂ ਬਣੀ ਜਾਏ, ਬੰਦਾ ਡੇਂਜਰਸ ਸਿਚੁਏਸ਼ਨ 'ਚ ਉਧਰ ਸ਼ੇਰ ਖਾਣ ਨੂੰ ਬੈਠਾ ਹੋਏ, ਇਹ ਖੁਸ਼ ਹੋਊਗਾ, ਇਹ ਵੀ ਗਲਤ ਹੈ। ਤਾਂ ਹੁਣ ਗਲਤੀ ਇਹ ਨਹੀਂ ਕਰਨੀ ਕਿ ਵੱਧ ਐਸਟ੍ਰੋਜਨ, ਬਿਨਾਂ ਗੱਲ ਨੂੰ ਵਧਿਆ ਹੋਇਆ ਐਸਟ੍ਰੋਜਨ ਤੁਹਾਡੇ ਲਈ ਬਹੁਤ ਮਾੜਾ ਹੈ। ਤਾਂ ਇਹ ਚੀਜ਼ਾਂ ਤੁਹਾਨੂੰ ਤੰਗ ਕਰਦੀਆਂ। ਹੁਣ ਇਹਦਾ ਸੋਲੂਸ਼ਨ ਕੀ ਹੈ? ਅਗਰ ਮੈਂ ਤਾਂ ਮੋਟਾ ਮੋਟਾ ਕਹਾਂ, ਇਨਸੂਲਿਨ, ਚਾਹੇ ਉਹ ਸ਼ੂਗਰ ਤੋਂ ਆਈ, ਚਾਹੇ ਉਹ ਅਜੀਨੋਮੋਟੋ ਤੋਂ ਆਈ, ਚਾਹੇ ਬਾਰ-ਬਾਰ ਖਾਣ ਤੋਂ ਆਈ, ਐਸਟ੍ਰੋਜਨ ਚਾਹੇ ਉਹ ਦੁੱਧ ਚੋਂ ਆਇਆ, ਸਬਜ਼ੀਆਂ ਚੋਂ ਆਇਆ, ਚਾਹੇ ਉਹ ਟੀਕਿਆਂ ਤੋਂ ਆਇਆ, ਚਾਹੇ ਦੁੱਧ ਤੋਂ ਆਇਆ। ਹਾਂਜੀ, ਇਹ ਜਿਹੜੀਆਂ ਚੀਜ਼ਾਂ ਨੇ, ਇਹਨਾਂ ਦਾ ਸੋਲੂਸ਼ਨ ਕੀ ਹੈ? ਸਭ ਤੋਂ ਪਹਿਲਾਂ ਕੁਲਵੰਤ ਜੀ, ਮੈਂ ਲੋਕਾਂ ਨੂੰ ਦੱਸਦਾ ਕਿ ਅਗਰ ਤੁਸੀਂ ਇਨਸੂਲਿਨ ਰੈਜ਼ਿਸਟੈਂਸ ਮੋੜ ਲਓ, that means ਤੁਹਾਡੀ ਬਾਡੀ 'ਚ ਸੈੱਲ ਦੇ ਉੱਪਰ ਰੈਜ਼ਿਸਟੈਂਸ ਨਾ ਰਹੇ ਤੇ ਸੈੱਲ ਖਾਣਾ ਖਾ ਕੇ ਵਿੱਚ ਜਾਣ ਲੱਗ ਜੇ, ਤੁਹਾਨੇ 90% ਬੈਟਲ ਜਿੱਤ ਲਈ ਐਕਚੁਅਲ 'ਚ। ਕਿਉਂ? ਹੁਣ ਥੋੜੀ ਜਿਹੀ ਨਿਊਟ੍ਰੀਸ਼ਨ ਖਾਣ ਲੱਗੇਗੀ ਤਾਂ ਸਹੀ। ਕੁਲਵੰਤ ਜੀ, ਅਗਲੀ ਪੀੜ੍ਹੀ ਜਿਹੜੀ ਆਪਾਂ ਦੋਨੋਂ ਅੱਜ ਹੀ ਬੈਠੇ ਹਾਂ, 10 ਸਾਲ ਬਾਅਦ ਵੀ ਗੱਲ ਕਰਾਂਗੇ। ਅੱਜ ਤੁਸੀਂ ਸੋਚਦੇ ਹੋ ਕਿ ਬ੍ਰੈਸਟ ਦੇ ਵਿੱਚ ਸਿਸਟ ਤੇ ਜਿਹੜੀ IVF ਦੀ ਪ੍ਰੋਬਲਮ ਵਧੀ ਹੋਈ ਹੈ, 10 ਸਾਲ ਬਾਅਦ 99% ਜੋੜੇ ਬੱਚੇ ਨੂੰ ਤਰਸਣਗੇ, ਕਿਉਂਕਿ ਡਾਈਟ ਆ ਜਿਹੜੀ ਅੱਜ ਕੱਲ੍ਹ ਦੇ ਬੱਚੇ ਖਾ ਰਹੇ ਹੈ, ਜਿਹੜੇ 10 ਸਾਲ ਬਾਅਦ ਵਿਆਹ ਕਰਨਗੇ, ਦਿਖ ਰਿਹਾ ਹੈ। ਪੰਜਾਬੀ ਚ ਕਹਾਵਤ ਹੈ, ਜਿੰਨਾ ਗੁੜ ਪਾਇਆ ਓਨਾ ਮਿੱਠਾ। ਜੋ ਇਸ ਵਕਤ ਆਪਾਂ ਪਾ ਰਹੇ ਹਾਂ ਸਰੀਰਾਂ 'ਚ, ਤੇ 10 ਸਾਲ ਬਾਅਦ ਇਹ ਲੱਛਣ ਆਣਗੇ, ਉਹ ਬਹੁਤ ਹੈਰਾਨਜਨਕ ਨੰਬਰ ਹੋਣਗੇ ਤੇ ਆਪਾਂ ਕਹਾਂਗੇ ਕਿੱਥੇ ਪਹੁੰਚ ਗਏ ਆਪਾਂ। ਅਗਰ ਦੇਖਿਆ ਜਾਏ, ਅੱਜ ਤੋਂ 10 ਸਾਲ ਪਹਿਲਾਂ ਫਾਈਬਰਾਇਡ ਵਰਡ ਨਹੀਂ ਸੀ ਪਤਾ ਜੀ ਕੁਲਵੰਤ ਜੀ ਕਿਸੇ ਨੂੰ। 10-20 ਸਾਲ ਪਹਿਲਾਂ ਕਿਸੇ ਨੇ ਵਰਡ ਨਹੀਂ ਸੁਣਿਆ ਸੀ। ਅੱਜ ਛੋਟੀ ਛੋਟੀ ਬੱਚੀ ਨੂੰ ਫਾਈਬਰਾਇਡ ਦਾ, PCOD, PCOS, cyst ਸਭ ਪਤਾ ਹੈ। ਕਿਉਂ? ਇਹ ਗਲਤੀ ਹੈ। ਤਾਂ ਹੁਣ ਇਨਸੂਲਿਨ ਰੈਜ਼ਿਸਟੈਂਸ, ਅਗਰ ਖਾਣਾ ਕਲੀਅਰ ਹੋਵੇ, ਘਰ ਦਾ ਬਣਿਆ ਹੋਇਆ ਹੋਵੇ, ਅਨਾਜ ਘੱਟ ਹੋਵੇ, ਚੀਨੀ ਬੰਦ ਹੋਵੇ, ਤਾਂ ਇਹ ਹੋਏਗੀ ਨਹੀਂ। ਅਗਰ ਫਰੂਟ ਖਾਈ ਜਾਓਗੇ, ਕਈ ਲੋਕੀ ਬਿਨਾਂ ਗੱਲੋਂ 2-2 ਕਿਲੋ ਫਰੂਟ ਸਵੇਰੇ ਖਾ ਜਾਂਦੇ ਆ, ਕਿਉਂ? ਡਾਕਟਰ ਨੇ ਕਿਹਾ ਸੀ। ਮੈਂ ਕਿਹਾ ਭਾਈ, ਐ ਨਹੀਂ ਕਿਹਾ ਸੀ ਉਹਨੇ। 2 ਕਿਲੋ ਫਰਕਟੋਸ ਸਾਰੀ ਲਿਵਰ ਡੈਮੇਜ ਕਰਤੀ। ਲਿਵਰ ਡੈਮੇਜ ਹੋਇਆ, ਐਸਟ੍ਰੋਜਨ ਵਧਣ ਲੱਗ ਗਈ, ਐਸਟ੍ਰੋਜਨ ਵਧਣ ਲੱਗ ਗਈ, ਕੰਮ ਖਰਾਬ ਹੋ ਗਿਆ। ਦੂਜੀ ਚੀਜ਼ ਕੁਲਵੰਤ ਜੀ, ਮੈਂ ਇੱਕ ਚੀਜ਼ ਦੱਸਦਾ ਨਾ, ਇੱਕ ਚੀਜ਼ ਆਉਂਦੀ ਹੈ ਸ਼ਤਾਵਰਾ, ਉਹਨੇ ਨਾਮ ਸੁਣਿਆ ਹੋਗਾ ਸ਼ਤਾਵਰਾ।
ਸ਼ਤਾਵਰੀ।
ਹਾਂ, ਸ਼ਤਾਵਰੀ ਜਾਂ ਸ਼ਤਾਵਰਾ ਕਹਿੰਦੇ ਆ। ਇੱਕ ਮੰਜਿਸ਼ਟਾ, ਇਹ ਦੋ ਆਯੁਰਵੈਦਿਕ ਚੀਜ਼ਾਂ ਸੀ ਜਿਹੜੀ ਫੀਮੇਲਸ ਨੂੰ ਦਿੱਤੀਆਂ ਜਾਂਦੀਆਂ ਸੀ। ਤੁਹਾਨੂੰ ਯਾਦ ਹੋਗਾ ਕੁਲਵੰਤ ਜੀ, ਮੈਂ ਤੁਹਾਨੂੰ ਚੀਜ਼ ਦਿਖਾਈ, ਸਾਡੀ ਪਰਫੈਕਟ ਵੂਮਨ ਨਾਮ ਦਾ ਇੱਕ ਪ੍ਰੋਡਕਟ ਹੈ। ਜਿਨ੍ਹਾਂ ਨੂੰ ਵੀ ਹਾਰਮੋਨ ਇੰਬੈਲੈਂਸ ਹੈ, ਉਹਨਾਂ ਲਈ ਚਾਰ ਚੀਜ਼ਾਂ ਬਹੁਤ ਜ਼ਰੂਰੀ ਹੈ ਕੁਲਵੰਤ ਜੀ। ਇਹ ਜਿਹੜੀ ਫੀਮੇਲਸ ਦੇਖ ਰਹੀਆਂ ਨੇ, ਨੋਟ ਕਰਕੇ ਰੱਖੋ ਜੀ। ਸ਼ਤਾਵਰੀ ਜਾਂ ਸ਼ਤਾਵਰਾ, ਦੂਜਾ ਹੈ ਨਾ ਮੰਜਿਸ਼ਠਾ, ਇਹ ਦੋਨੋਂ ਐਕਸਟ੍ਰੈਕਟਸ ਨੇ ਜੀ। ਕੁਲਵੰਤ ਜੀ, ਦੋ ਚੀਜ਼ਾਂ, ਮੇਓ ਇਨਾਸਟੋਲ, ਡੀ ਕਾਇਰੋ ਇਨਾਸਟੋਲ। ਅਗਰ ਸਪੈਲਿੰਗ ਕਰਨਾ ਚਾਹੋਗੇ, MYOINOSITOL, D chiro, D ਛੋਟੀ ਡੈਸ਼ CHIRO, ਇਨਾਸਟੋਲ, ਉਸ ਤੋਂ ਬਾਅਦ ਫਿਰ INOSITOL। Kulwant ਜੀ, ਇਹ ਇੱਕ ਫਾਰਮੂਲਾ ਹੈ, ਮੇਓ ਇਨਾਸਟੋਲ ਤੇ ਡੀ ਕਾਇਰੋ ਇਨਾਸਟੋਲ, ਇਹਨਾਂ ਦੀ ਇੱਕ ਰੇਸ਼ੀਓ ਹੈ 25 ਰੇਸ਼ੀਓ 1 ਜਾਂ 50 ਰੇਸ਼ੀਓ 1। ਅਗਰ ਇਹ ਚੀਜ਼ ਸਹੀ ਤਰੀਕੇ ਨਾਲ ਲਿੱਤੀ ਜਾਏ, ਸਾਡੇ ਕੋਲ ਵਿੰਨਾ ਕੁਲਵੰਤ ਜੀ ਕਿੱਥੇ ਤੱਕ ਕੇਸ ਪਹੁੰਚਿਆ ਹੋਇਆ ਜੀ, ਪ੍ਰੈਗਨੈਂਸੀ ਨਹੀਂ ਹੋ ਰਹੀ ਜਾਂ ਫਿਰ UTI ਕਰਕੇ ਡਿਸਚਾਰਜ ਵਾਈਟ 24 ਘੰਟੇ, ਕੈਲਸ਼ੀਅਮ ਖਰਾਬ ਹੋ ਰਿਹਾ ਹੈ ਜਾਂ ਜਮੇ ਹਾਰਮੋਨਸ ਇੰਬੈਲੈਂਸ ਹੈ। ਸਾਨੇ ਕਿਹੜਾ ਕੇਸ ਨਹੀਂ ਕੱਢਿਆ ਜਿਸ ਦੇ ਨਾਲ। ਮਗਰ ਮੈਂ ਪਹਿਲੀ ਚੀਜ਼ ਕਹਿੰਦਾ ਨਾ, ਥੋੜੀ ਡਾਈਟ ਠੀਕ ਕਰ ਲਓ, ਫਿਰ ਇਹ ਚੀਜ਼ਾਂ ਜਿਵੇਂ ਆਪਾਂ ਕਹਿੰਦੇ ਨਾ ਸੋਨੇ ਤੇ ਸੁਹਾਗੇ ਕੰਮ ਕਰਦੀਆਂ।
ਅਗਰ ਤੁਸੀਂ ਇੰਡੀਆ 'ਚ ਹੋ, ਵੈਸੇ ਤਾਂ ਅਮਰੀਕਾ, ਕੈਨੇਡਾ 'ਚ ਸਾਡਾ ਪ੍ਰੋਡਕਟ ਅਵੇਲੇਬਲ ਹੈ, ਮਗਰ ਇੰਡੀਆ 'ਚ ਤਾਂ ਅਸੀਂ ਬਹੁਤ ਆਰਾਮ ਨਾਲ ਕਿਤੇ ਪਹੁੰਚਾ ਸਕਦੇ ਹਾਂ। ਆਪਾਂ ਨੇ ਸਮਝਣਾ ਕੁਲਵੰਤ ਜੀ, ਫੀਮੇਲ ਬਾਡੀ 'ਚ ਤਿੰਨ ਹਾਰਮੋਨ, ਪ੍ਰੋਜੈਸਟਰੋਨ, ਐਸਟ੍ਰੋਜਨ ਦੇ ਨਾ ਤਿੰਨ ਅਲੱਗ-ਅਲੱਗ ਨਾਮ ਨੇ ਜਿਹੜੇ ਘੁੰਮਦੇ ਆ, ਜਿਹਦੇ ਕਰਕੇ ਪੀਰੀਅਡ ਆਉਂਦਾ ਹੈ। 15 ਦਿਨ ਬਾਅਦ ਕੁਝ ਹਾਰਮੋਨ ਹੁੰਦਾ, 10 ਦਿਨ ਬਾਅਦ ਕੁਝ ਹਾਰਮੋਨ ਹੁੰਦਾ, ਇਹ ਇੱਕ ਸਰਕਲ ਹੈ। ਜੇ ਹਾਰਮੋਨਸ ਦਾ ਸਰਕਲ ਹਿੱਲ ਜੇ, ਕੁਲਵੰਤ ਜੀ ਦੇਖੋ, ਮੈਂ ਤਾਂ ਸਿੰਪਟਮ ਦੱਸੂਗਾ। ਮੂੰਹ ਤੇ ਫਿੰਸੀਆਂ ਕਿਹਦਾ ਸਿੰਪਟਮ ਹੈ ਫੀਮੇਲ ਦੇ? ਉਹਦੀ ਓਵਰੀਜ਼ ਬੈਡ ਕੰਡੀਸ਼ਨ 'ਚ ਨੇ। ਅਗਰ ਤੁਹਾਡੇ ਖੱਬੇ ਪਾਸੇ ਪਿੰਪਲ ਆਨੇ ਆ ਤਾਂ ਤੁਹਾਡੀ ਸੱਜੀ ਓਵਰੀ ਖਰਾਬ ਹੈ, ਜੇ ਤੁਹਾਡੇ ਸੱਜੇ ਪਾਸੇ ਪਿੰਪਲ ਆਨੇ ਆ, ਤੁਹਾਡੀ ਖੱਬੀ ਓਵਰੀ ਖਰਾਬ ਹੈ। ਓਵਰੀਜ਼ ਵੀ ਦੋਨੋਂ ਇਕੱਠੀਆਂ ਨਹੀਂ ਚੱਲਦੀਆਂ, ਇੱਕ ਮਹੀਨੇ ਇੱਕ ਓਵਰੀ ਚੱਲਦੀ ਹੈ, ਇੱਕ ਮਹੀਨੇ ਇੱਕ ਓਵਰੀ। ਹੋਰ ਸੁਣੋ ਜੀ, ਆਈਬ੍ਰੋਸ ਪਤਲੇ ਹੋਣ ਲੱਗ ਜਾਣਾ, ਵਾਲ ਥਿਨ ਜਾਂ ਝੜਨ ਲੱਗ ਜਾਣਾ ਫੀਮੇਲਸ ਦੇ ਵਿੱਚ ਦੱਸ ਰਿਹਾ ਕੁਸਵੰਤ ਜੀ, ਜਿਹੜੇ ਇੰਡੀਕੇਟਰ ਦੇਖਣ ਵਾਲੇ ਆ। ਬ੍ਰੈਸਟ ਜਾਂ ਹਿਪਸ ਤੇ ਜ਼ਿਆਦਾ ਭਾਰ ਆ ਜਾਣਾ ਨਾਰਮਲ ਬਾਡੀ ਤੋਂ, ਜਿਵੇਂ ਕਹਿੰਦੇ ਬੋਟਲ ਫਿਗਰ ਜ਼ਿਆਦਾ ਬਣ ਜਾਣਾ। ਪੀਰੀਅਡਸ ਆਫ ਹੋ ਜਾਣਾ, ਮਤਲਬ ਜਾਂ ਤਾਂ 28, 27, 26 ਦਿਨਾਂ ਤੋਂ ਹੀ ਆ ਜਾਣ ਜਾਂ 35 ਦਿਨਾਂ ਤੋਂ ਬਾਅਦ ਆ ਰਹੇ ਨੇ। ਪੀਰੀਅਡ ਲੰਬੇ ਜਾਂ ਬਹੁਤ ਥੋੜੇ ਹੋ ਜਾਣਾ ਕਿ ਉਮਰ ਕੁਝ ਵੀ ਨਹੀਂ ਹੈ, 3 ਦਿਨ ਪੀਰੀਅਡ ਚੱਲਦਾ। ਪੀਰੀਅਡਸ ਤੋਂ ਪਹਿਲਾਂ ਮੂਡ ਸਵਿੰਗ ਹੋਣ ਲੱਗ ਜਾਣਾ, PMS ਕਹਿੰਦੇ ਆ, ਪੋਸਟ ਮੈਂਸਟ੍ਰੂਏਸ਼ਨਲ ਸਿੰਡਰੋਮ। ਇਹ ਪਹਿਲਾ ਸਾਈਨ ਹੈ ਕਿ ਗੱਡੀ ਖਰਾਬ ਹੋ ਚੁੱਕੀ ਹੈ। ਡਿਪਰੈਸ਼ਨ ਜਾਂ ਮੂਡ ਸਵਿੰਗ, ਚੰਗਾ ਭਲਾ ਮੂਡ ਫਿਰ ਖਰਾਬ। ਇਹ ਘਰ ਵਾਲੇ ਡਰਦੇ ਹੁੰਦੇ ਕਿ ਘਰ ਵਾਲੀ ਦੇ ਮੂਡ ਨੂੰ ਹੋਇਆ ਕੀ, ਸਮਝ ਨਹੀਂ ਆਇਆ। ਉਹਨਾਂ ਨੂੰ ਇਹ ਨਹੀਂ ਪਤਾ ਉਹਦੇ ਵਿਚਾਰੀ ਦੇ ਅੰਦਰ ਹਾਰਮੋਨਸ ਖਰਾਬ ਨੇ, ਉਹਨੂੰ ਕੋਈ ਦਿੱਕਤ ਨਹੀਂ ਹੈ। ਹਾਰਮੋਨ ਦੇਖੋ ਨਾ, ਹੁਣ ਗੱਲ ਹੈ, ਜਿਵੇਂ ਆਪਾਂ ਨੂੰ ਕੋਈ ਬੁਰੀ ਖਬਰ ਦੇ ਦੇ ਤਾਂ ਆਪਣੇ ਹਾਰਮੋਨ ਉਸ ਵਕਤ ਹਿਲਦੇ ਆ। ਉਹ ਵਿਚਾਰੇ ਫੀਮੇਲ ਦੇ ਹਾਰਮੋਨ ਬਹੁਤ ਜ਼ਿਆਦਾ ਇਰੈਟਿਕ ਹੁੰਦੇ ਆ। ਅਗਰ ਉਹਦੇ ਹਾਰਮੋਨਸ ਇੰਟਰਨਲ ਖਰਾਬ ਹੈ ਤਾਂ ਹੋਰ ਵੀ ਹਾਰਮੋਨਸ ਦਾ ਪ੍ਰੋਬਲਮ ਆ ਜਾਂਦੀ ਹੈ। ਤਾਂ ਇਸ ਚੀਜ਼ 'ਚ ਮੈਂ ਕਹਿੰਦਾ ਨਾ ਸ਼ਤਾਵਰਾ ਹੈ ਨਾ, ਆਹ ਜਿਹੜੀ ਇਸ ਤੇ ਦੇਖੋ ਜ਼ਿੰਕ ਹੈ, ਕ੍ਰੋਮੀਅਮ ਹੈ, B3 ਹੈ, D3, B2 ਹੈ ਨਾ। ਇਹ ਬੜੀ ਸੋਹਣਾ ਕੰਬੀਨੇਸ਼ਨ ਬਣਾਇਆ ਸੀ, ਬੜੀ ਰਿਸਰਚ ਕਰਕੇ ਬਣਾਇਆ ਸੀ। 3 ਸਾਲ ਹੋ ਗਏ ਆਪਣੇ ਕੋਲ, 2 ਸਾਲ ਹੋ ਗਏ ਪ੍ਰੋਡਕਟ ਨੂੰ, ਬਹੁਤ ਸੋਹਣਾ ਰਿਜ਼ਲਟ ਆਇਆ। ਮੈਂ ਲੋਕਾਂ ਨੂੰ ਕਹਿੰਦਾ ਨਾ, ਸਭ ਤੋਂ ਪਹਿਲਾਂ ਫੀਮੇਲਸ ਨੂੰ ਹੈਂਡਲਿੰਗ ਕੀ ਹੈ ਉਹਦੀ। ਅਗਰ ਉਹ ਖਾਣੇ ਤੋਂ ਪਹਿਲਾਂ 2 ਚਮਚ ਐਪਲ ਸਾਈਡਰ ਵਿਨੇਗਰ ਹਰ ਮੀਲ ਤੋਂ ਪਹਿਲਾਂ ਲੈ ਲੈਣ, ਪਹਿਲੀ ਹੈਂਡਲਿੰਗ। ਸਵੇਰੇ ਖਾਲੀ ਪੇਟ 2 ਗੋਲੀਆਂ ਬਰਬਰਿਨ ਦੀ ਲੈ ਲੈਣ। ਬਰਬਰਿਨ ਕਿਆ ਕਰਦੀ ਕੁਲਵੰਤ ਜੀ? ਉਹ ਬਲੱਡ ਸ਼ੂਗਰ ਨੂੰ ਲੋ ਕਰਦੀ ਹੈ ਨਾਰਮਲੀ। ਦੇਖੋ, ਮੈਂ ਹਾਸੇ ਵਾਲੀ ਗੱਲ ਦੱਸੂਗਾ ਤੇ ਸਾਰੇ ਕਹਿਣਗੇ ਗੱਲ ਤਾਂ ਠੀਕ ਹੈ। ਜਦ ਵੀ ਕਿਸੇ ਕੁੜੀ ਨੂੰ PCOD, PCOS ਹੁੰਦੀ ਹੈ, ਚਾਹੇ ਉਹਨੂੰ ਸ਼ੂਗਰ ਹੋਏ ਨਾ ਹੋਏ, ਡਾਕਟਰ ਉਹਨੂੰ ਕੀ ਕਹਿੰਦਾ? ਮੈਟਫੋਰਮਿਨ। ਕਿਉਂ? ਉਹਨੂੰ ਪਤਾ ਹੈ ਇੰਟਰਨਲੀ ਸ਼ੂਗਰ ਹਾਈ ਹੈ, ਮੈਟਫੋਰਮਿਨ ਉਹਨੂੰ ਲੋ ਕਰ ਦੇਗੀ ਤੇ ਉਹਦੀ PCOD, PCOS balance ਹੋ ਜਾਏਗੀ। ਦੂਜੀ ਚੀਜ਼ ਉਹਨੂੰ ਕੀ ਦਿੰਦਾ? ਵਿਆਹੀ ਨਹੀਂ ਹੁੰਦੀ ਕੁੜੀ, ਕੰਟਰਾਸੈਪਟਿਵਸ। ਮੈਂ ਕਿਹਾ ਦੇਖੋ ਕਿਉਂ ਦੇ ਰਿਹਾ? ਐਸਟ੍ਰੋਜਨ ਘਟਾਉਣ ਲਈ। ਹਾਏ ਰੱਬਾ, ਜਦ ਨਾਰਮਲ ਬਿਨਾਂ ਦਵਾਈ ਤੋਂ ਜਿਹੜੀ ਕੁੜੀ ਬਿਨਾਂ ਡਾਇਬੀਟੀਜ਼ ਤੋਂ ਡਾਇਬੀਟੀਜ਼ ਦਵਾਈ ਖਾ ਰਹੀ ਹੈ, ਬਿਨਾਂ ਪ੍ਰੈਗਨੈਂਸੀ ਦੀ ਟਰਾਈ ਕਰੇ, ਐਂਟੀ ਇਹਨੂੰ ਆਪਾਂ ਕਹਿੰਦੇ ਕੰਟਰਾਸੈਪਟਿਕਸ ਖਾ ਰਹੀ ਹੈ, ਫਿਊਚਰ 'ਚ ਇਹਨੂੰ ਡਾਇਬੀਟੀਜ਼ ਵੀ ਹੋਊਗੀ ਕੁਲਵੰਤ ਜੀ, ਇਹਦੇ ਬੱਚਾ ਹੋਣ 'ਚ ਪ੍ਰੋਬਲਮ ਵੀ ਹੋਏਗੀ। ਮਾਪੇ ਕੀ ਕਰਨ? ਕੁੜੀ ਤੰਗ ਹੈ, ਉਹਦੇ ਪੇਨ ਹੈ, ਉਹਦਾ ਕੈਲਸ਼ੀਅਮ ਗਿਰੀ ਜਾਂਦਾ, ਉਹਦਾ ਬਲੱਡ ਗਿਰੀ ਜਾਂਦਾ। ਉਹ ਉਹਨੂੰ ਕਹਿੰਦੇ ਡਾਕਟਰ ਜੋ ਕਹਿੰਦਾ ਕਰ ਲੈ। ਅਗਰ ਉਹਨੂੰ ਸਿੰਪਲ 2 ਬਰਬਰਿਨ ਤੇਰੇ ਨਿਰਣੇ ਕਰ ਦੇ ਤੇ ਉਹਨੂੰ ਆਪ ਤਾਂ ਪਰਫੈਕਟ ਵੂਮਨ ਦਿਨ ਚ ਦੋ ਗੋਲੀਆਂ ਇਹ ਸ਼ੁਰੂ ਕਰਾ ਦਈਏ। ਤੇ ਇੱਕ ਤੀਜੀ ਚੀਜ਼ ਕੁਲਵੰਤ ਜੀ, ਪੋਟਾਸੀਅਮ ਸਿਟਰੇਟ, ਉਹ ਬਲੱਡ ਸ਼ੂਗਰ ਨੂੰ ਰੈਗੂਲੇਟ ਕਰਨ 'ਚ ਹੈਲਪ ਕਰਦਾ, ਇਨਸੂਲਿਨ ਰੈਜ਼ਿਸਟੈਂਸ ਨੂੰ ਘਟਦਾ ਹੈ। ਜਿਹੜੀ ਦੋ ਦਵਾਈਆਂ ਡਾਕਟਰ ਨੇ ਦਿੱਤੀਆਂ ਸੀ ਜਿਹਦੇ ਕਰਕੇ ਅੱਗੇ ਲਾ ਕੇ ਪ੍ਰੋਬਲਮ ਆਏਗੀ, ਉਹ ਸਾਰੀ ਪ੍ਰੋਬਲਮ ਸੋਲਵ ਹੁੰਦੀ ਹੈ ਉਰੇ। ਤਾਂ ਕੁਲਵੰਤ ਜੀ, ਜਿਵੇਂ ਮੈਂ ਕਹਿਣਾ ਹੁੰਦਾ, ਕਈ ਲੋਕੀ ਪੁੱਛਦੇ ਨੇ ਕੀ ਕਰ ਸਕਦੇ ਹੋ, ਮੈਂ ਕਹੀ ਅਗਰ ਤੁਸੀਂ ਮੈਨੇ ਤਰੀਕੇ ਨਾਲ ਖਾਣਾ ਖਾ ਲਓ ਤੇ ਕੁਝ ਸਾਡੀ ਡਾਈਟ ਦੀ ਐਡਵਾਈਸ ਮੰਨ ਲਓ, ਸਪਲੀਮੈਂਟੇਸ਼ਨ ਦੀ, ਜਿਹਨੂੰ ਆਪਾਂ ਕਹਿੰਦੇ ਹਰਬਸ ਦੀ, ਹਰਬਸ ਕਹਿੰਦੇ ਇੰਗਲਿਸ਼ 'ਚ ਹਰਬਸ ਕਹਿੰਦੇ ਨੇ। ਅਸੀਂ 99% ਕੇਸਿਸ ਦੇਖੇ ਆਪਣੇ ਆਪ ਠੀਕ ਹੁੰਦੇ, ਕਿਉਂਕਿ ਆਪਾਂ ਹਮੇਸ਼ਾ, ਮੈਨੂੰ ਬੜੇ ਲੋਕ ਪੁੱਛਦੇ ਆ ਬਿਮਾਰੀ ਠੀਕ ਕਰ ਦੋਗੇ? ਮੈਂ ਕਹਿੰਦਾ ਨਾ ਜੀ ਨਾ, ਬਿਮਾਰੀ ਨੂੰ ਤਾਂ ਮੈਂ ਗੱਲ ਨਹੀਂ ਕਰਦਾ, ਤੁਸੀਂ ਸਿਹਤ ਠੀਕ ਕਰ ਲਓ, ਬਿਮਾਰੀ ਆਪੇ ਠੀਕ ਹੋ ਜਾਏਗੀ। ਇਹ ਹਮੇਸ਼ਾ ਰੂਲ ਹੈ ਜੀ, ਇੱਕ ਸਿਹਤਮੰਦ ਸਰੀਰ 'ਚ ਬਿਮਾਰੀ ਰਹਿ ਨਹੀਂ ਸਕਦੀ। ਪਹਿਲਾਂ ਤੁਹਾਡੀ ਸਿਹਤ ਡਾਊਨ ਹੋਈ, ਲਾਈਫ ਸਟਾਈਲ ਬੁਰਾ ਸੀ, ਬਿਮਾਰੀ ਭਣਕ ਗਈ। ਮੈਨੇ ਬਿਮਾਰੀ ਨਾਲ ਜ਼ਿੰਦਗੀ 'ਚ ਡੀਲ ਨਹੀਂ ਕਰਨੀ, ਮੈਂ ਤਾਂ ਪੋਜ਼ਿਟਿਵ ਨਾਲ ਖੇਡਦਾ, ਨੈਗੇਟਿਵ ਨਾਲ ਨਹੀਂ। ਤਾਂ ਅਗਰ ਤੁਸੀਂ ਫਰੂਟ ਘਟਾ ਦਿਓ ਜਾਂ ਬੰਦ ਕਰ ਦਿਓ, ਉਹਦੇ ਨਾਲ ਤੁਹਾਡਾ ਲਿਵਰ ਸਾਫ਼ ਹੁੰਦਾ ਹੈ। ਜੇ ਤੁਸੀਂ ਲਿਵਰ ਦਾ ਪ੍ਰੋਟੋਕੋਲ ਫੋਲੋ ਕਰੋ ਖਾਣ ਪੀਣ 'ਚ, ਬਹੁਤ ਹੈਲਪ ਹੁੰਦੀ ਹੈ। ਜੇ ਬਰਬਰਿਨ, ਪਰਫੈਕਟ ਵੂਮਨ ਤੇ ਪੋਟਾਸੀਅਮ ਸਿਟਰੇਟ ਲੈਂਦੇ ਹੋ, ਤੁਹਾਡੇ ਹਾਰਮੋਨਸ ਤੇ ਤੁਹਾਡੀ ਬਲੱਡ ਸ਼ੂਗਰ ਇੰਟਰਨਲੀ, ਬੜੀ ਵਾਰੀ ਲੋਕੀ ਕਹਿੰਦੇ ਮੈਨੂੰ ਕਿਹੜਾ ਸ਼ੂਗਰ ਹੈ, ਡਾਕਟਰ ਵੀ ਤੁਹਾਨੂੰ ਸ਼ੂਗਰ ਦੀ ਦਵਾਈ ਦੇ ਰਿਹਾ ਹੈ, ਅਗਰ ਸ਼ੂਗਰ ਹੈ ਨਹੀਂ ਹੈ, ਤੁਹਾਡੇ ਇਨਸੂਲਿਨ ਰੈਜ਼ਿਸਟੈਂਸ ਹੈ, ਉਹਨੂੰ ਵਾਪਸ ਕਰਨ ਲਈ ਦੇ ਰਹੇ ਹੈ। ਤਾਂ ਇਹ ਕੁਝ ਚੀਜ਼ਾਂ ਨੇ। ਬੜੀ ਵਾਰੀ ਤੁਸੀਂ ਦੇਖੋ ਕੁਲਵੰਤ ਜੀ, ਬੱਚਾ ਨਹੀਂ ਹੋ ਰਿਹਾ ਹੁੰਦਾ, ਡਾਕਟਰ ਕਹਿੰਦਾ ਐਕਸਰਸਾਈਜ਼ ਸ਼ੁਰੂ ਕਰ ਦਿਓ, ਉਹ ਜ਼ੁੰਬਾ ਜ਼ਾਂਬਾ ਕਲਾਸਿਸ ਸ਼ੁਰੂ ਕਰਦੀਆਂ ਕੁੜੀਆਂ, ਪ੍ਰੈਗਨੈਂਸੀ ਹੋ ਜਾਂਦੀ ਹੈ। ਮੈਂ ਕਿਹਾ ਕਿ ਕਿਉਂ ਹੋਇਆ, ਸਮਝੋ। ਉਹਨੇ ਤਿੰਨ ਚੀਜ਼ਾਂ ਠੀਕ ਕਰੀਆਂ, ਥਾਇਰਾਇਡ, ਲਿਵਰ ਤੇ ਸ਼ੂਗਰ। ਜਦ ਵੀ ਆਪਾਂ ਐਕਸਰਸਾਈਜ਼ ਕਰਦੇ ਹਾਂ ਬਲੱਡ ਸ਼ੂਗਰ ਘਟ ਜਾਂਦੀ ਹੈ। ਅਸੀਂ ਕੁਝ ਲੋਕ ਸੈਰ ਕਰਕੇ ਬਲੱਡ ਸ਼ੂਗਰ ਮੋੜ ਲੈਂਦੇ ਨੇ, ਐਕਸਰਸਾਈਜ਼ ਕਰਦੇ ਲੋਕ ਜਿਨ੍ਹਾਂ ਦਾ ਥਾਇਰਾਇਡ ਵਧਿਆ ਹੁੰਦਾ ਉਹਨਾਂ ਦਾ weight ਘਟ ਜਾਂਦਾ ਹੈ। ਤੀਜੀ ਚੀਜ਼, ਹਿਊਮਨ ਗਰੋਥ ਹਾਰਮੋਨ ਬਣਿਆ, ਲਿਵਰ ਸਾਫ਼ ਹੋਇਆ, ਲਿਵਰ ਨੇ ਐਸਟ੍ਰੋਜਨ ਘਟਾਤੀ। ਤਾਂ ਅਗਰ ਤੁਸੀਂ ਐਕਸਰਸਾਈਜ਼ ਕਰ ਸਕਦੇ ਹੋ ਹੈ ਨਾ, ਉਹ ਬਹੁਤ ਜ਼ਿਆਦਾ ਵਰਕੇਬਲ ਹੈ। ਇੱਕ ਛੋਟਾ ਜਿਹਨੂੰ ਕਹਿੰਦੇ ਨੇ ਬੈਸਟ ਟਿਪ, ਫੀਮੇਲ ਹਾਰਮੋਨ ਨੂੰ ਠੀਕ ਕਰਨ ਲਈ, ਐਸਟ੍ਰੋਜਨ ਨੂੰ ਬੈਲੈਂਸ ਕਰਨ ਲਈ ਕਰੂਸੀਫਰਸ ਵੈਜੀਟੇਬਲ ਅੰਮ੍ਰਿਤ ਹੈ। ਕਰੂਸੀਫਰਸ ਵੈਜੀਟੇਬਲ ਮਤਲਬ ਗੋਭੀ, ਪੱਤਾ ਗੋਭੀ, ਬਰੋਕਲੀ। ਜੇ ਤੁਹਾਡੇ ਸਿਸਟ ਬਣ ਗਈ ਹੈ, ਸੈਕੰਡ ਟਿਪ, ਫਾਈਬਰੋਇਡ ਹੈ, ਇਹਨੂੰ ਇੱਕੋ ਚੀਜ਼ ਜਿਹੜੀ ਇਹਨੂੰ ਆਟੋਮੈਟਿਕ ਸ਼ਰਿੰਕ ਕਰਦੀ ਹੈ, ਜਿਹੜੀ ਨੇਚਰ ਵੱਲੋਂ ਅਵੇਲੇਬਲ ਹੈ, ਕੈਲਪ। ਉਸ ਦੇ ਵਿੱਚ ਆਇਓਡੀਨ ਹੈ, ਆਇਓਡੀਨ ਚੀਜ਼ਾਂ ਦਾ ਸਾਈਜ਼ ਸ਼ਰਿੰਕ ਕਰਦੀ ਹੈ। ਕੈਲਪ ਮੈਂ ਨਹੀਂ ਬਣਾਉਂਦਾ ਕਿਉਂਕਿ ਮੈਨੂੰ ਅੱਛੀ ਕੁਆਲਿਟੀ ਦੀ ਕੈਲਪ ਇੰਡੀਆ 'ਚ ਨਹੀਂ ਮਿਲਦੀ। ਤਾਂ ਇਹ ਕੁਝ ਚੀਜ਼ਾਂ ਨੇ ਜਿਹੜੀਆਂ ਤੁਹਾਨੂੰ ਬਹੁਤ ਹੈਲਪ ਕਰ ਸਕਦੀਆਂ। ਆਫ ਕੋਰਸ ਐਪਲ ਸਾਈਡਰ ਵਿਨੇਗਰ ਹਰ ਮੀਲ ਤੋਂ ਪਹਿਲਾਂ। ਇੱਕ ਛੋਟੀ ਜਿਹੀ ਗੱਲ ਐਡ ਕਰੂੰਗਾ, ਜੇ ਤੁਹਾਨੂੰ ਥਾਇਰਾਇਡ ਹੈ, ਹਾਈਪੋਥਾਇਰਾਇਡ ਮੋਟਾ ਕਰਨ ਵਾਲਾ, ਫਿਰ ਤੁਸੀਂ ਗੋਭੀ, ਪੱਤਾ ਗੋਭੀ, ਬਰੋਕਲੀ ਨਹੀਂ ਲੈਣੀ, ਪਹਿਲਾਂ ਕੈਲਪ ਲੈਣੀ ਸ਼ੁਰੂ ਕਰਨੀ ਹੈ, ਫਿਰ ਬਹੁਤ ਥੋੜੀ ਥੋੜੀ ਗੋਭੀ, ਪੱਤਾ ਗੋਭੀ, ਬਰੋਕਲੀ ਸ਼ੁਰੂ ਕਰਨੀ ਹੈ, ਕਿਉਂਕਿ ਤੁਹਾਡਾ ਆਇਓਡੀਨ ਪਹਿਲਾਂ ਹੀ ਉਹ ਹੈ ਲੋ। ਤੇ ਅਗਰ ਤੁਸੀਂ ਗੋਭੀ, ਪੱਤਾ ਗੋਭੀ, ਬਰੋਕਲੀ ਸ਼ੁਰੂ ਕਰਤੀ, ਇਹ ਕਈ ਵਾਰੀ ਆਇਓਡੀਨ ਘਟਾ ਦਿੰਦੀ ਹੈ। ਤਾਂ ਹੀ ਡਾਕਟਰ ਕਹਿੰਦਾ ਹੁੰਦਾ ਜਿਹਨੂੰ ਸਵੇਰੇ ਸਵੇਰੇ ਨਿਰਣੇ ਕਾਲਜੇ ਥਾਇਰਾਇਡ ਦੀ ਗੋਲੀ ਖਵਾ ਰਹੇ ਹੁੰਦੇ ਹਾਈਪੋਥਾਇਰਾਇਡ ਦੀ, ਉਹਨਾਂ ਨੂੰ ਗੋਭੀ, ਪੱਤਾ ਗੋਭੀ, ਬਰੋਕਲੀ ਬੰਦ ਕਰੀ ਹੁੰਦੀ ਹੈ। ਮੈਂ ਨਹੀਂ ਕਹਿੰਦਾ ਬੰਦ ਕਰੋ, ਕਿਉਂਕਿ ਤੁਹਾਡਾ ਇਲਾਜ ਉਹਦੇ ਨਾਲ ਹੀ ਐਂਡ 'ਚ ਇਲਾਜ ਕਰਾਂਗੇ ਹੱਲ, ਬਟ ਪਹਿਲਾਂ ਕੈਲਪ ਲੈਣੀ ਸ਼ੁਰੂ ਕਰਨੀ ਹੈ। ਕੈਲਪ ਨੂੰ ਸੀ ਕੈਲਪ ਕਹਿੰਦੇ ਆ, ਸੀ ਮਤਲਬ ਸਮੁੰਦਰ, SEA KELP। ਇਹ ਬਹੁਤ ਜ਼ਿਆਦਾ ਵਰਕੇਬਲ ਹੈ ਜੀ, ਬਹੁਤ ਹੈਲਪਫੁਲ ਹੈ ਜੀ।
ਤੇ ਕਿਹੜੀਆਂ ਬਿਮਾਰੀਆਂ ਜਿਹੜੀਆਂ ਨੇ ਰਵਿੰਦਰ ਸਿੰਘ ਜੀ, ਜਿਹੜੀਆਂ ਇੰਡੀਆ ਦੇ ਵਿੱਚ ਤੇ ਬਾਹਰਲੇ ਜਿਹੜੀਆਂ ਲੇਡੀਜ਼ ਨੂੰ ਕਾਮਨ ਹੋ ਰਹੀਆਂ ਨੇ?
ਕੁਲਵੰਤ ਜੀ, ਸਭ ਤੋਂ ਪਹਿਲਾਂ ਹਾਰਮੋਨ ਇੰਬੈਲੈਂਸ, ਜਿਹਨੂੰ ਡਾਕਟਰ ਕਹਿੰਦਾ HRT, hormone replacement therapy ਨਾਲ ਠੀਕ ਕਰਾਂਗੇ। ਮੈਂ ਕਿਸੇ ਨੂੰ, ਦੁਸ਼ਮਣ ਦੀ ਘਰ ਵਾਲੀ ਨੂੰ ਜਾਂ ਦੁਸ਼ਮਣਾਂ ਨੂੰ ਵੀ ਨਾ ਕਹਾਂ ਉਹ ਕਰਾਉਣ ਲਈ, ਕਿਉਂਕਿ ਇੱਕ ਵਾਰੀ ਉਹ ਕਰਾਇਆ, ਸਾਰਾ ਨੈਚੁਰਲ ਚੀਜ਼ਾਂ ਹਿੱਲ ਗਈਆਂ। ਤਾਂ ਸਭ ਤੋਂ ਪਹਿਲੀ ਚੀਜ਼ ਜਿਹੜੀ ਕਾਮਨ ਹੈ ਕੁਲਵੰਤ ਜੀ, ਉਹ ਹੈ ਹਾਰਮੋਨ ਇੰਬੈਲੈਂਸ। ਆਪਣੇ ਵਾਲੇ ਪਾਸੇ ਇੱਕ ਚੀਜ਼ ਜ਼ਿਆਦਾ ਹੋ ਗਈ ਉਧਰ ਨਾਲੋਂ ਜ਼ਿਆਦਾ। ਮੈਂ ਹੁਣੇ ਗੱਲ ਕਰੂੰਗਾ ਕਿ ਆਪਣੇ ਵਾਲੇ ਪਾਸੇ ਜ਼ਿਆਦਾ ਉਹ non alcoholic fatty liver females ਚ, ਜਿਹਨੇ ਜ਼ਿੰਦਗੀ 'ਚ ਸ਼ਰਾਬ ਨਹੀਂ ਪੀਤੀ, ਆਪਣੇ ਵਾਲੇ ਪਾਸੇ ਇਹ ਪ੍ਰੋਬਲਮ ਬਹੁਤ ਵੱਧ ਗਈ। ਇਹ ਅੰਗਰੇਜ਼ਾਂ 'ਚ ਨਹੀਂ ਹੈ ਹਜੇ, ਕਿਉਂਕਿ ਆਪਣੇ ਖੁਰਾਕ 'ਚ ਚਾਵਲ, ਕੌਰਨ ਜਿਹਨੂੰ ਮੱਕੀ ਕਹਿੰਦੇ ਆ, ਤੇ ਅਨਾਜ ਆਟਾ ਬਹੁਤ ਜ਼ਿਆਦਾ ਹੈ। ਉਹਨਾਂ ਦੇ ਫੂਡ 'ਚ ਇਹ ਬਹੁਤ ਘੱਟ ਹੈ ਤਿੰਨੋਂ ਚੀਜ਼ਾਂ। ਆਪਣੇ 3 ਵਾਰੀ 4 ਵਾਰੀ ਦਿਨ 'ਚ ਇਹ ਚੀਜ਼ਾਂ ਦਾ ਸੇਵਨ ਕੀਤਾ ਜਾਂਦਾ ਹੈ। ਇਸਦਾ ਕਾਰਨ ਇਹ ਹੈ। ਪ੍ਰੋਬਲਮ ਨੰਬਰ 2 ਆਪਣੇ ਤੇ ਉਹਨਾਂ 'ਚ ਜਿਹੜੀ ਸ਼ੇਅਰ ਕਰ ਰਹੇ ਹਾਂ ਇਕੱਠੀ ਹੈ, ਯੰਗ ਕੁੜੀਆਂ ਦੇ ਪੀਰੀਅਡਸ ਆਫ ਤੇ PCOD PCOS, ਇਹ ਉਧਰ ਤੇ ਇੱਧਰ, ਬਾਹਰ ਵੀ ਤੇ ਇੰਡੀਆ 'ਚ ਵੀ ਬਰਾਬਰ ਹੈ, ਇਹ ਇਸ ਮਾਮਲੇ 'ਚ ਬਰਾਬਰ ਹੈ। ਜਿਹੜੀ ਹੈ ਆਪਣੇ ਥਾਇਰਾਇਡ ਵਾਲੀ ਪ੍ਰੋਬਲਮ, ਉਹ ਆਪਣੇ ਜ਼ਿਆਦਾ ਹੈ ਉਹਨਾਂ ਨਾਲੋਂ। ਉਹਦੇ ਪਿੱਛੇ ਕਾਰਨ ਹੈ, ਆਪਣੇ ਕੁੜੀ ਵਿਆਹ ਕੇ ਇੱਕ ਨਵੇਂ ਘਰ ਜਾਂਦੀ ਹੈ, ਉੱਥੇ ਉਹ ਇੱਕ ਨਵੇਂ ਘਰ 'ਚ ਜਾ ਕੇ ਅਲੱਗ ਰਹਿੰਦੇ, ਆਪਣੇ ਇੱਕ ਵਿਆਹ ਫੈਮਲੀਆਂ ਦੇ ਹੁੰਦੇ ਆ। ਤਾਂ ਥਾਇਰਾਇਡ ਨਾ ਇੱਕ ਇਮੋਸ਼ਨ ਨਾਲ ਬਹੁਤ ਜੁੜਦਾ ਹੈ। ਜਦ ਕੁੜੀ ਆਪਣੀ ਮੰਮੀ ਘਰ ਹੁੰਦੀ ਹੈ, ਰੋ ਕੇ ਗੁੱਸਾ ਕਰਕੇ ਆਪਣਾ ਇਮੋਸ਼ਨ ਐਕਸਪ੍ਰੈਸ ਕਰ ਸਕਦੀ ਹੁੰਦੀ ਹੈ, ਤਾਂ ਹੀ ਕੁੜੀਆਂ ਨੂੰ ਵਿਆਹ ਤੋਂ ਬਾਅਦ ਥਾਇਰਾਇਡ ਹੁੰਦਾ ਹੈ। ਉਹ ਨਵੇਂ ਘਰ 'ਚ ਖੁੱਲ੍ਹ ਕੇ ਹੱਸਦੀ ਵੀ ਨਹੀਂ, ਨਾ ਰੋਂਦੀ ਹੈ। ਅਗਰ ਉਹਨੂੰ ਸਟ੍ਰੈਸ ਹੁੰਦਾ ਉਸ ਘਰ 'ਚ, ਉਹ ਆਪਣੇ ਘਰ ਦੇ ਨਾਲ ਵੀ ਜ਼ਿਆਦਾ ਦੁੱਖ ਸੁੱਖ ਨਹੀਂ ਸਾਂਝਾ ਕਰਦੀ। ਇਸ ਕਰਕੇ ਥਾਇਰਾਇਡ। ਫਿਰ ਇਸ ਕਰਕੇ ਦੇਖੋ, ਇਹ ਦੁੱਖ ਦੀ ਗੱਲ ਹੈ ਮਗਰ ਇਹ ਆਪਣੀ ਸੁਸਾਇਟੀ ਹੈ, ਥਾਇਰਾਇਡ ਕਰਕੇ ਫਿਰ ਕਨਸੀਵ ਨਹੀਂ ਹੁੰਦਾ, ਸਟ੍ਰੈਸ ਹੋਰ ਵੱਧ ਜਾਂਦਾ ਹੈ, ਲੜਾਈਆਂ ਇੱਥੇ ਤੱਕ ਪਹੁੰਚ ਜਾਂਦੀਆਂ ਕਿ ਕੋਰਟ ਕਚਹਿਰੀ ਪਹੁੰਚ ਜਾਂਦੀ ਗੱਲ। ਅਗਰ ਉਹ ਥਾਇਰਾਇਡ ਠੀਕ ਹੋਏ ਤਾਂ ਕਨਸੀਵ ਹੋ ਜਾਏਗਾ। ਅਗਰ ਕਨਸੀਵ ਹੋ ਗਿਆ, ਦਾਦਾ ਦਾਦੀ ਖੁਸ਼, ਮੀਆਂ ਬੀਵੀ ਖੁਸ਼, ਨਾਨਾ ਨਾਨੀ ਖੁਸ਼। ਤਾਂ ਕਈ ਵਾਰੀ ਪ੍ਰੋਬਲਮ ਨਾ ਆਪ ਹੀ ਬੀਜੀ ਹੁੰਦੀ ਹੈ, ਫਿਰ ਉਹਨੂੰ ਵੱਢ ਕੇ ਕਹਿੰਦੇ ਦੁਖੀ ਹੈ। ਤਾਂ ਇਮੋਸ਼ਨ, ਜਿਹਨੂੰ ਮੈਂ ਕਹਿੰਦਾ ਸਟ੍ਰੈਸ ਫ੍ਰੀ ਲਾਈਫ, ਦੁਨੀਆ ਦੀ ਸਭ ਤੋਂ ਬੜੀ ਜਾਂ ਸਭ ਤੋਂ ਐਕਸਪੈਂਸਿਵ ਇਸ ਵਕਤ ਦੀ ਕਮੋਡਿਟੀ ਹੈ ਜਿਹੜੀ ਮਿਲਦੀ ਨਹੀਂ। ਮੈਂ ਵੀ ਉਹਦੇ ਪਿੱਛੇ ਭੱਜਦਾ ਜੀ, ਕੁਲਵੰਤ ਜੀ, ਸਾਰੇ ਪਿੱਛੇ ਭੱਜਦੇ ਨੂੰ ਕਹਿੰਦਾ ਖੁਸ਼ੀ, ਖੁਸ਼ੀ ਨਹੀਂ ਹੁੰਦਾ, ਸਟ੍ਰੈਸ ਫ੍ਰੀ। ਉਹ ਸਟ੍ਰੈਸ ਤੁਹਾਡੇ ਥਾਇਰਾਇਡ ਨੂੰ ਖਰਾਬ ਕਰ ਸਕਦਾ ਤੇ ਸਟ੍ਰੈਸ ਹੀ ਸ਼ੂਗਰ ਕਰਦਾ। ਤੁਸੀਂ ਕਦੇ ਵੀ ਕਿਸੇ ਡਾਇਬੀਟਿਕ ਬੰਦੇ ਨੂੰ ਜਿਹਨੂੰ ਸਿੱਧੀ ਡਾਇਬੀਟੀਜ਼ ਹੋਈ, ਉਹਨੂੰ ਇੱਕ ਕੁਐਸਚਨ ਪੁੱਛ ਲੈਣਾ, ਹੱਸੋਗੇ, ਹਰ ਵਾਰੀ ਆਨਸਰ ਆਉਂਦਾ ਹਾਂਜੀ। ਤੁਸੀਂ ਉਹ ਬੰਦੇ ਨੂੰ ਪੁੱਛਣਾ, ਤੁਸੀਂ ਥੋੜੇ ਗਰਮ ਤੋਂ ਸੁਭਾਅ ਦੇ ਰਹੇ ਹੋ ਸ਼ੁਰੂ ਪੂਰੀ ਜ਼ਿੰਦਗੀ? ਉਹ ਬੰਦਾ ਕਹੂ ਹਾਂਜੀ, ਬੜਾ ਖੁਸ਼ ਹੋ ਕੇ ਕਹੇਗਾ। ਕਿਉਂ? ਡਾਇਬੀਟੀਜ਼ ਵੀ ਇੱਕ ਆਪਣੇ ਪੈਨਕ੍ਰੀਆ ਇੱਕ ਕੀ ਹੈ, ਆਰਗਨ ਹੈ, ਉਹ ਸੌਰੀ ਗਲੈਂਡ ਹੈ। ਗਲੈਂਡ ਨਾ ਆਪਣੇ ਇਮੋਸ਼ਨ ਨਾਲ ਕਰਦੇ ਨੇ। ਗੁੱਸੇ 'ਚ ਬੰਦਾ ਲਾਲ ਹੋ ਜਾਂਦਾ ਹੈ, ਕਿਉਂ? ਇਮੋਸ਼ਨ ਇੱਕ ਗਲੈਂਡ ਦੇ ਥਰੂ ਬਾਹਰ ਦਿਖਦੇ ਆ। ਤਾਂ ਲੰਬੀ ਸੈਰ, ਕਾਮਿੰਗ ਐਨਵਾਇਰਮੈਂਟ, ਤਾਂ ਹੀ ਕੁਲਵੰਤ ਜੀ ਪੁਰਾਣੇ ਟਾਈਮ 'ਚ ਫੀਮੇਲ ਪ੍ਰੈਗਨੈਂਟ ਹੁੰਦੀ ਸੀ, ਉਹਨੂੰ ਕਹਿੰਦੇ ਸੀ, ਜਿਵੇਂ ਬਹੁਤ ਪੁਰਾਣੇ ਟਾਈਮ ਕਿ ਉਹਨੂੰ ਪਹਾੜਾਂ 'ਚ ਭੇਜ ਦਿੰਦੇ ਸੀ।
ਕਿਉਂ? ਉੱਥੇ ਐਨਵਾਇਰਮੈਂਟ, ਜਲ, ਪਾਣੀ, ਸਟ੍ਰੈਸ, ਸਭ ਕੁਝ ਸਾਫ਼। ਤਾਂ ਜਿਹੜੀ ਲੇਡੀਜ਼ ਸਟ੍ਰੈਸ ਫ੍ਰੀ ਰਹਿ ਸਕਦੀਆਂ ਨੇ, ਉਹਨਾਂ ਦੇ ਬੱਚਿਆਂ ਦੀ ਵੀ ਮੈਂਟਲ health ਬਹੁਤ ਵਧੀਆ ਰਹਿੰਦੀ ਹੈ, ਪ੍ਰੈਗਨੈਂਸੀ ਬਹੁਤ ਨਾਰਮਲ ਰਹਿੰਦੀ ਹੈ, ਕਨਸੀਵ ਆਰਾਮ ਨਾਲ ਹੁੰਦਾ ਤੇ ਦਿੱਕਤ ਨਹੀਂ ਆਉਂਦੀ। ਹੁਣ ਮਗਰ ਇਹਦਾ ਮਤਲਬ ਨਹੀਂ ਉਹਦੀ ਗਲਤੀ ਇਹਦੇ ਵਿੱਚ ਨੂੰ ਸਟ੍ਰੈਸ ਹੈ, ਬਟ ਉਹਨੂੰ ਮੈਨੇਜ ਕਰਨ ਦਾ ਕੋਈ ਨਾ ਕੋਈ ਤਰੀਕਾ ਲੱਭਣਾ ਪੈਂਦਾ ਬਿਨਾਂ ਦਵਾਈਆਂ ਜੀ।
ਲਾਸਟ 'ਚ ਫਿਰ ਆਪਾਂ ਇੱਕ ਵਾਰੀ ਤੁਹਾਡੇ ਤੋਂ ਉਹ ਪ੍ਰੋਡਕਟ ਪੁੱਛ ਲੈਂਦੇ ਹਾਂ ਜਿਹੜੇ ਕਿ ਆਪਾਂ ਨੂੰ PCOD, PCOS, uterus ਦੀਆਂ ਪ੍ਰੋਬਲਮਾਂ ਤੇ ਐਸਟ੍ਰੋਜਨ ਵਧਿਆ ਹੋਵੇ, ਉਹਦੇ ਲਈ ਕੀ ਲੈਣਾ ਹੋਵੇ?
ਜੀ ਕੁਲਵੰਤ ਜੀ, ਦੇਖੋ, ਸਭ ਤੋਂ ਪਹਿਲਾਂ ਮੈਂ ਦਾ ਪਰਫੈਕਟ ਵੂਮਨ, ਇਹਦੇ ਉੱਪਰ ਲਿਖਿਆ ਵੀ ਹੋਇਆ ਜਾਣ ਕੇ PCOS balance, ਮਗਰ ਐਕਚੁਅਲ 'ਚ ਪਰਫੈਕਟ ਵੂਮਨ ਹੈ। ਚਾਹੇ 16 ਸਾਲ ਦੀ ਕੁੜੀ ਹੈ, 13 14 ਸਾਲ ਦੀ ਕੁੜੀ ਦੇ ਪੀਰੀਅਡਸ ਆਣੇ ਸ਼ੁਰੂ ਹੋ ਗਏ, ਚਾਹੇ 52 ਇਅਰ ਪਲੱਸ ਹੋ ਗਈ ਲੇਡੀ ਜਿਹਦੇ ਪੀਰੀਅਡਸ ਆਣੇ ਬੰਦ ਹੋ ਗਏ, ਉਧਰ ਵੀ
ਹਾਰਮੋਨਲ ਬੈਲੈਂਸ ਹੋਵੇ, ਚਾਹੇ ਹਾਰਮੋਨਲ ਇੰਬੈਲੈਂਸ, ਚਾਹੇ ਹਾਰਮੋਨਲ ਇੰਬੈਲੈਂਸ
ਹੋਵੇ। ਬੈਲੈਂਸ ਹੋਵੇ। ਇਹਦਾ ਫਾਇਦਾ ਕੀ ਹੈ? ਇਹਨੇ ਹਾਰਮੋਨ ਵਾਪਸ ਲਿਆਣੇ ਹੈ। ਜਿਵੇਂ ਮੈਂ ਹਮੇਸ਼ਾ ਕਹਿੰਦਾ ਹੁੰਦਾ, ਆਪਾਂ ਨੇ ਅਡੈਪਟੋਜਨ ਲੱਭਣਾ, ਘਟਾਣ ਵਧਾਉਣ ਵਾਲੀ ਚੀਜ਼ ਨਹੀਂ ਲੱਭਣੀ, ਵਾਪਸ ਨਾਰਮਲ ਤੇ ਲਿਆਉਣ ਵਾਲੀ ਚੀਜ਼ ਲੱਭਣੀ ਹੈ, ਪਹਿਲੀ ਚੀਜ਼। ਦੂਜੀ ਚੀਜ਼ ਕੁਲਵੰਤ ਜੀ, ਬਰਬਰਿਨ 97% ਐਕਸਟ੍ਰੈਕਟ। ਤੀਜੀ ਚੀਜ਼ ਕੁਲਵੰਤ ਜੀ, ਵਿਟਾਮਿਨ D3 with zinc, magnesium. ਜ਼ਰੂਰੀ ਹੈ, ਮੈਗਨੀਸ਼ੀਅਮ ਹੋਣਾ ਚਾਹੀਦਾ ਉਹਦੇ ਵਿੱਚ, D3 ਦੇ ਨਾਲ ਮੈਗਨੀਸ਼ੀਅਮ, ਜ਼ਿੰਕ ਤੇ K2 MK7। ਕਿਉਂ? ਕੈਲਸ਼ੀਅਮ ਦੀ ਤਾਂ ਪ੍ਰੋਬਲਮ ਹੈ ਫੀਮੇਲਸ ਨੂੰ ਅੱਜ ਦੇ ਟਾਈਮ ਤੇ। ਕੈਲਸ਼ੀਅਮ ਟਰਾਂਸਪੋਰਟ ਕਿਵੇਂ ਹੋਏਗਾ? K2 MK7, D3 ਦੇ ਨਾਲ K2 MK7। Potassium citrate, ਉਹ ਕਿਹਦੇ ਲਈ ਕੁਲਵੰਤ ਜੀ? ਬਲੱਡ ਸ਼ੂਗਰ ਨੂੰ ਨਾਰਮਲ ਤੇ ਇਨਸੂਲਿਨ ਰੈਜ਼ਿਸਟੈਂਸ ਨੂੰ ਤੋੜਨ ਲਈ ਆ ਘੱਟੋ ਘੱਟ ਹੈ। ਉਸ ਤੋਂ ਬਾਅਦ ਅਗਰ ਉਹਨਾਂ ਨੂੰ ਸਟ੍ਰੈਸ ਹੈ, ਅਸ਼ਵਗੰਧਾ ਹਮੇਸ਼ਾ ਦੇਣਾ ਹੈ। ਅਗਰ ਸਟ੍ਰੈਸ ਹੈ ਤਾਂ ਸਟ੍ਰੈਸ ਬਸਟਰ ਤੇ ਨਿਊਟ੍ਰੀਸ਼ਨਲ ਈਸਟ ਜੇ ਉਹਨਾਂ ਨੂੰ ਮੂਡ ਸਵਿੰਗ ਰਹਿੰਦੇ ਨੇ। ਇਹ ਮੇਰਾ ਇੱਕ ਪ੍ਰੋਟੋਕਾਲ ਘੱਟੋ ਘੱਟ ਹੋਏਗਾ ਜੀ। ਬਾਕੀ ਅਗਰ ਉਹਨਾਂ ਨੂੰ ਫਾਈਬਰੋਇਡ ਜਾਂ ਸਿਸਟ ਹੈ ਜਾਂ ਉਹਨਾਂ ਨੂੰ ਥਾਇਰਾਇਡ ਹੈ ਤਾਂ ਕੈਲਪ, KELP ਬਹੁਤ ਜ਼ਰੂਰੀ ਹੈ ਜੀ।
ਬਹੁਤ ਧੰਨਵਾਦ ਜੀ, ਤੁਸੀਂ ਇੱਕ ਵਾਰ ਫੇਰ ਜਿਹੜੀ ਹੈ ਪਰਫੈਕਟ ਜਾਣਕਾਰੀ ਦਿੱਤੀ ਹੈ, ਪਰਫੈਕਟ ਵੂਮਨ ਦੇ ਰੂਪ ਦੇ ਵਿੱਚ ਪਰਫੈਕਟ ਜਾਣਕਾਰੀ। ਤੇ ਜਾਂਦੇ ਜਾਂਦੇ ਹੁਣ ਆਪਣੀ ਡਿਟੇਲਸ ਤੇ ਆਪਣੇ ਨੰਬਰ ਵੀ ਸਾਂਝੇ ਕਰ ਦਿਓ।
ਜੀ ਕੁਲਵੰਤ ਜੀ, ਮੈਂ ਲੋਕਾਂ ਨੂੰ ਕਹਿਣਾ ਹੁੰਦਾ ਕਿ ਤੁਸੀਂ ਆਪ ਕੋਚ ਬਣੋ, ਆਪਣੀ ਫੈਮਿਲੀ ਨੂੰ, ਆਪਣੇ ਰਿਸ਼ਤੇਦਾਰਾਂ ਨੂੰ, ਦੋਸਤਾਂ ਮਿੱਤਰਾਂ ਨੂੰ ਜਾਂ ਇੱਕ ਬਿਜ਼ਨਸ ਵਾਂਗੂ ਲੋਕਾਂ ਦੀ ਮਦਦ ਕਰੋ, ਉਹਨਾਂ ਨੂੰ ਹੈਲਦੀ ਕਰੋ ਤੇ ਇੱਕ ਸੋਲ ਸੈਟੀਸਫੈਕਸ਼ਨ ਵਾਲਾ ਕਰੀਅਰ ਬਣਾਓ। ਜੇ ਤੁਸੀਂ ਕੋਚ ਬਣਨ ਚ ਇੰਟਰਸਟਿਡ ਹੋ, ਮੈਂ ਬਹੁਤ ਇੰਟਰਸਟਿਡ ਹਾਂ, ਮੈਂ ਤੁਹਾਨੂੰ ਕੋਚ ਬਣਾਉਣ ਚ ਇੰਟਰਸਟਿਡ ਹਾਂ, ਤਾਂ ਤੁਸੀਂ ਮੈਨੂੰ WhatsApp ਕਰ ਸਕਦੇ ਹੋ ਮੇਰੇ ਨੰਬਰ 9888475000 ਤੇ, 9888475000 ਤੇ। ਜੇ ਤੁਸੀਂ ਕੋਈ ਪਰਸਨਲੀ ਮੇਰੇ ਨਾਲ ਕੰਸਲਟੇਸ਼ਨ ਲੈਣਾ ਚਾਹੁੰਦੇ ਹੋ ਜਾਂ ਤੁਸੀਂ ਸਾਡਾ ਸੈਮੀਨਾਰ ਅਟੈਂਡ ਕਰਨਾ ਚਾਹੁੰਦੇ ਹੋ ਸੰਡੇ ਨੂੰ, ਤਾਂ ਵੀ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਇਸੇ ਨੰਬਰ ਤੇ 9888475000। ਜੇ ਤੁਸੀਂ ਪ੍ਰੋਡਕਟਸ 'ਚ ਇੰਟਰਸਟਿਡ ਹੋ, ਪਰਫੈਕਟ ਵੂਮਨ ਜਾਂ ਕੋਈ ਹੋਰ ਪ੍ਰੋਡਕਟਸ 'ਚ ਇੰਟਰਸਟਿਡ ਹੋ, ਜਾਂ ਤੁਸੀਂ ਹੈਲਥ ਕੋਚਿੰਗ ਲੈਣਾ ਚਾਹੁੰਦੇ ਹੋ, ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਕੋਈ ਜਾਣਕਾਰ ਹੈ, ਬੇਟੀ ਹੈ ਜਾਂ ਕਿਸੇ ਦੀ ਬਹੂ ਹੈ ਜਿਹਨੂੰ ਪ੍ਰੋਬਲਮ ਹੈ, ਕਨਸੀਵ ਨਹੀਂ ਹੋ ਰਿਹਾ, ਪੀਰੀਅਡਸ ਦੀ ਦਿੱਕਤ ਆ ਰਹੀ ਹੈ, ਹੈ ਨਾ, ਹਾਰਮੋਨ ਇੰਬੈਲੈਂਸ ਨੇ, ਉਸ ਕੇਸ ਤੁਸੀਂ health ਕੋਚਿੰਗ ਲੈਣਾ ਚਾਹੁੰਦੇ ਹੋ ਤਾਂ ਨੰਬਰ ਨੋਟ ਕਰ ਲਓ 82870 14166, 82870 14166। ਦੂਜਾ ਨੰਬਰ ਹੈ 8595754090, 85 95 75 40 90। ਤੀਜਾ ਨੰਬਰ ਹੈ 7986112118, 7986112118 ਜੀ।
ਸ਼ੁਕਰੀਆ ਜੀ, ਬਹੁਤ ਧੰਨਵਾਦ।
Most welcome.
ਸੋ ਰਵਿੰਦਰ ਜੀ ਸਿੰਘ ਜੀ ਤੋਂ ਜਾਣਿਆ ਆਪਾਂ ਨੇ ਔਰਤਾਂ ਦੇ ਵਿੱਚ ਕਿਹੜੇ ਰੋਗ ਹੋ ਰਹੇ ਨੇ ਜ਼ਿਆਦਾ, ਕਿਉਂ ਹੋ ਰਹੇ ਨੇ ਜ਼ਿਆਦਾ, ਕਦੋਂ ਤੋਂ ਹੋ ਰਹੇ ਨੇ ਜ਼ਿਆਦਾ ਤੇ ਉਹਦੇ ਪਿੱਛੇ ਦੇ ਕੀ ਕਾਰਨ ਨੇ, ਕੀ ਭਾਰਤ ਤੇ ਭਾਰਤ ਤੋਂ ਬਾਹਰ ਰਹਿ ਰਹੀਆਂ ਔਰਤਾਂ ਦੇ ਰੋਗ ਸੇਮ ਨੇ, ਕਦੋਂ ਤੋਂ ਵਧਣੇ ਸ਼ੁਰੂ ਹੋਏ ਨੇ, ਜੇ ਸੇਮ ਨੇ ਤਾਂ, ਤੇ ਜੇ ਸੇਮ ਨਹੀਂ ਹੈਗੇ ਤਾਂ ਡਿਫਰੈਂਟ ਨੇ, ਤੇ ਉਹਨਾਂ ਨੂੰ ਕੀ ਹੋ ਰਹੇ ਨੇ ਤੇ ਆਪਣੇ 'ਚ ਕੀ ਹੋ ਰਹੇ ਨੇ, ਤੇ ਆਪਣੇ 'ਚ ਕੀ ਹੋ ਰਹੇ ਨੇ ਤੇ ਉਹਨਾਂ 'ਚ ਕੀ ਹੋ ਰਹੇ ਨੇ, ਦੋਨਾਂ ਦੇ ਵੱਖਰੇ ਵੱਖਰੇ ਕਾਰਨ ਕੀ ਨੇ। ਉਮੀਦ ਕਰਦੇ ਹਾਂ ਕਿ ਇਹ ਵੀਡੀਓ ਵੀ ਤੁਹਾਨੂੰ ਪਸੰਦ ਆਈ ਹੋਵੇਗੀ ਤੇ ਜੇ ਪਸੰਦ ਆਈ ਹੈ ਤੇ ਕਿਰਪਾ ਕਰਕੇ ਵੱਧ ਤੋਂ ਵੱਧ ਸ਼ੇਅਰ ਕਰੋ। ਜਿੰਨਾ ਸ਼ੇਅਰ ਕਰੋਗੇ ਕੋਈ ਨਾ ਕੋਈ ਜ਼ਰੂਰ ਵੇਖੇਗਾ ਤੇ ਜੇਕਰ ਇੱਕ ਵੀ ਬੰਦਾ ਇਸ ਵੀਡੀਓ ਨੂੰ ਖੋਲ ਕੇ ਵੇਖਦਾ ਹੈ ਤੇ ਇਸ ਨੂੰ ਇਹ ਵੀਡੀਓ ਉਸ ਦੇ ਕੰਮ ਆ ਜਾਂਦੀ ਹੈ, ਉਸ ਨੂੰ ਫਾਇਦਾ ਦੇ ਜਾਂਦੀ ਹੈ, ਤਾਂ ਅਸੀਂ ਸਮਝਾਂਗੇ ਕਿ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਵੀ ਕਾਮਯਾਬ ਰਿਹਾ। ਸਾਡੇ ਚੈਨਲ ਨਿਊਜ਼ ਏਸ਼ੀਆ ਪੰਜਾਬੀ, ਸਾਡੇ ਚੈਨਲ ਨਿਊ ਲਾਈਫ ਹਰਬਲ, ਦੋਨਾਂ ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਓ। ਅਗਲੀ ਵਾਰ ਫੇਰ ਹਾਜ਼ਰ ਹੋਵਾਂਗੇ ਇੱਕ ਨਵੇਂ ਮੁੱਦੇ, ਇੱਕ ਨਵੇਂ ਮਹਿਮਾਨ ਦੇ ਨਾਲ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਬਹੁਤ ਧੰਨਵਾਦ।